ਹੋ ਸਿੱਧਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਸਾਰੇ ਭਰਾਵਾਂ ਨੂੰ ਪਤਾ ਹੀ ਆ, ਵਪਾਰ ਲਾਈਨ ਦਾ ਕੰਮ ਆ ਵੀਰ ਦਾ, ਤੇ ਧੜਾ ਧੜ ਮਾਲਕ ਦੀ ਕਿਰਪਾ ਵੀ ਜਿਹੜੇ ਪਸ਼ੂ ਆਪਾਂ ਤੀਜੇ ਚੌਥੇ ਦਿਨ ਹੀ ਤੁਹਾਨੂੰ ਇਸ ਘਰੋਂ ਅਪਡੇਟ ਦਿੰਦੇ ਰਹੀਦਾ। ਤੇ ਸਭ ਤੋਂ ਮੇਨ ਗੱਲ, ਰੀਜ਼ਨੇਬਲ ਜਿਹੜਾ ਪ੍ਰਾਈਸ ਆ, ਜਾਇਜ਼ ਰੇਟ ਹੁੰਦੇ ਆ, ਤਾਂ ਕਰਕੇ ਆਪਣੇ ਭੈਣ ਭਰਾ ਜਿਹੜੇ ਦੋਸਤੋ ਮਿੰਟਾਂ ਦੇ ਵਿੱਚ ਸੌਦੇ ਕਰ ਲੈਂਦੇ ਆ, ਠੀਕ ਆ ਜੀ, ਚਾਹੇ ਮੱਝਾਂ ਹੋਣ, ਵਹਿੜਾਂ ਹੋਣ, ਝੋਟੀਆਂ ਕੱਟੀਆਂ ਹੋਣ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ 8 ਕੁ ਨਗ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ, 5 ਵਹਿੜਾਂ, 3 ਮੱਝਾਂ, ਝੋਟੀਆਂ। ਮਾਲ ਸਾਰਾ ਹੀ ਸੂਇਆ ਸਵਾਇਆ, ਜਾਇਜ਼ ਪੜਤਾ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਪੱਟੀ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ। ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ। 7 ਨਵੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਸ਼ਾਮ ਦੇ 3 ਵਜੇ ਦਾ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਾਜੀ। ਮੀਤੇ, ਕੀ ਹਾਲ ਨੇ?
ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹੋਰ ਹੈਂ?
ਮੇਰਾ ਬਾਬੇ ਨਾਨਕ ਦੀ।
ਕੱਲਾ ਹੁੰਦਾ ਇੱਕ, ਦੋ 11 ਹੁੰਦੇ ਨੇ।
ਹਾਂ ਨਹੀਂ 11।
ਮਤਲਬ ਇਹ ਹੈ ਵੀ ਜਿਵੇਂ ਚਲੋ ਮਾਲਕ ਦੀ ਕਿਰਪਾ, ਬਾਕੀ ਤੁਹਾਡੀ ਵੀ ਸਰਚ ਭਾਲ ਬੜੀ ਹੁੰਦੀ ਵੀ ਜਿਹੜਾ 2 ਦਿਨਾਂ ਵਿੱਚ ਮਾਲ ਚਲੋ 8-7 ਪਸ਼ੂ ਇਕੱਠੇ ਕਰਨੇ, ਪਸ਼ੂ ਤਾਂ ਇੱਕ ਦੋ ਲਾਈਨ ਤੋਂ ਕਿਉਂ ਨਹੀਂ ਲੱਭਦੇ ਢੰਗ ਨਾਲ।
ਬੜੀ ਵੇਖੋ ਜੀ, ਉਹ
ਹਾਂਜੀ ਹਾਂਜੀ।
ਹਾਂ, ਮਿਹਨਤੀ ਆ ਜੀ, ਹਨਾ।
ਮਿਹਨਤੀ ਹੈ ਵੀਰ ਜੀ ਜਿੰਨੀ ਕਰ ਲਾਂਗੇ, ਹੈ ਨੀ।
ਚਲੋ ਉਹ ਭਾਈ ਦੋ ਚਾਰ ਲੱਭ ਲੈਂਦਾ, ਦੋ ਚਾਰ ਮੈਂ ਉਧਰੋਂ ਲੱਭ ਲੈਂਦੇ
ਹੁਣ ਇਹਦੇ ਵਿੱਚ ਅਸੀਂ ਢਿੱਲੇ ਨੀ ਨਾ ਪੈਂਦੇ, ਹੁਣ ਢਿੱਲੇ ਨੀ।
ਹਾਂ
ਤੇ ਰਲ ਕੇ ਅਸੀਂ ਚਲੋ।
ਜੇ ਹੁਣ ਮੰਨ ਲਓ ਵੀ ਇੱਕ ਮੌਕਾ ਇਧਰੋਂ ਵਿਕਿਆ ਮੁਕਾਈਆਂ ਦਾ, ਇਹਨੂੰ ਫਿਕਰ ਕੋਈ ਨਹੀਂ ਕਹਿੰਦਾ ਵੀ ਮੈਂ ਆਪੇ ਛੱਡ ਗਿਆ ਵਾਂ ਚਾਹੇ ਨਾ ਛੱਡ ਗਿਆ ਵਾਂ, ਤੇ ਲੈਣ ਦਾ ਮੈਨੂੰ ਫਿਕਰ ਕੋਈ ਨਹੀਂ ਹੁੰਦਾ, ਆਪੇ ਮਹਿੰਗੀਆਂ ਲੈ ਲੈ ਸਸਤੀਆਂ ਲੈ ਲੈ।
ਹਾਂ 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 ਆਹ ਚਲੋ ਇਸੇ ਤਰ੍ਹਾਂ ਹੀ ਆ, ਰਲ ਮਿਲ ਕੇ ਆ ਕੰਮ ਵੱਧਦਾ ਹੀ ਆ, ਰਲ ਮਿਲ ਕੇ ਕੰਮ ਤਾਂ ਫਿਰ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ ਹਾਂ।
ਸਤਨਾਮ, ਅੱਜ ਵੀਰ 5 ਵਹਿੜਾਂ ਨੇ ਆਪਣੇ ਕੋਲ, 3 ਮੱਝਾਂ ਨੇ, ਮਾਲ ਤਕਰੀਬਨ ਸੱਜਰਾ ਹੀ ਸਾਰਾ ਸੋਇਆ ਸੋਇਆ
ਹਾਂਜੀ ਹਾਂਜੀ। ਸਾਰਾ ਮਾਲ ਤਾਜ਼ਾ ਹੈਗਾ ਤੇ ਵੀਰ ਜੀ ਅੱਜ ਵੀ 14 ਹੀ ਆ, ਪਰ ਵਿੱਚੋਂ ਥੋੜਾ ਜਿਹਾ ਮਾਲ ਕੋ ਕੱਚਾ ਪਹਿਲਾਂ ਕੋ ਵਹਿੜ ਵਾਲੇ ਸਵੇਰ ਦੀ ਸੂਈ, ਉਹ ਦਿਹਾੜੀ ਵੱਡੀ ਵਹਿੜ ਮੈਂ ਦਿਹਾੜੀ ਸਾਂਭ ਕੇ ਪਾਵਾਂਗੇ।
ਆ। ਠੀਕ ਆ ਵੀ ਅੱਧਾ ਤੇ ਕਰਮਾਂ ਵਾਲਾ ਇੱਧਰ ਮਾਲ ਡੱਕਿਆ ਆਹ ਬਰਾਂਡਾ ਹਨਾ, ਤੇ ਇਧਰਲੇ ਪਾਸਿਓਂ ਬਾਹਰ ਵੀ ਹੈ।
ਆਹ ਹਾਂਜੀ ਹਾਂਜੀ। ਉਹ ਬੱਚੀਆਂ ਵੇਖੋ ਦੋ ਟੌਪ ਦੀਆਂ ਵਧੀਆ, ਉਹ ਵਧੀਆ ਵੱਛੀ ਸਵੇਰੇ ਸੂਈ, ਮੈਂ ਦਿਹਾੜੀ ਠਹਿਰ ਕੇ ਪਾ ਦਾਂਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਵੱਡੀ ਵੱਛੀ ਥੋੜੀ ਤੇ
ਲਓ ਵੀ ਚਲੋ ਇਸੇ ਤਰ੍ਹਾਂ ਮਾਲ ਆਉਂਦਾ ਵੱਡੀ ਗਿਣਤੀ ਦੇ ਵਿੱਚ, ਮਤਲਬ ਕੋਈ ਵੀ ਸੱਜਣ ਆਪਣਾ ਭਾਵੇਂ ਹਨੇਰੇ ਸਵੇਰੇ ਜਦੋਂ ਮਰਜ਼ੀ ਆ ਜੇ, ਮਤਲਬ ਕਿ ਹੁੰਦੇ ਆ ਪਸ਼ੂ 8-7।
ਮਾਲ ਬਾਬੇ ਦੀ ਮਿਹਰ ਹੈ ਜੀ, ਜਦੋਂ ਮਰਜ਼ੀ ਜਦੋਂ ਮਰਜ਼ੀ
ਹਾਂਜੀ ਹਾਂਜੀ।
ਤੇ ਸਤਨਾਮ ਵੀਰੇ, ਸ਼ੁਰੂਆਤ ਕਿਹੜੇ ਪਾਸੋਂ ਕਰਨੀ ਅੱਜ?
ਇਧਰ ਕਰੋ ਜੀ।
ਇਧਰ ਪਹਿਲਾਂ ਝੋਟੀ ਤੋਂ।
ਮਾਲ ਦਾ ਵੀਰ ਜੀ ਇਹਦਾ ਵਾਧਾ ਆਪਣੇ ਕੋਲ ਉਧਰ ਵੱਛੀ ਨਹੀਂ ਬੱਧੀ ਸ਼ਾਹੀ ਵਾਲਾ, ਉਹ ਉੱਥੇ ਨੁੱਕਰੇ ਵੱਜੀ ਸੀ।
ਲਓ ਜੀ।
ਚਲੋ ਆਪਾਂ ਪਾਈ ਤੇ ਨਹੀਂ ਕੱਚੀ ਕਰਕੇ ਤੇ ਦੋ ਦੇ ਸਾਹਮਣੇ ਲੱਗਦਾ ਏ।
ਆਹੋ ਹਾਂ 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 ਹਾਂ
ਤੇ ਉਹ ਵੀਰ ਹੈ ਜਗਰਾਉਂ ਦਾ, ਉਹਦੀ ਨਿਗਾਹ ਪੈ ਗਈ, ਸਪੈਸ਼ਲ ਵੀਡੀਓ ਮੰਗਾਈ ਤੇ ਉਸੇ ਵੇਲੇ ਫੋਨ ਕਰਕੇ ਉਸੇ ਵੇਲੇ ਹੁਣੇ ਅਭੀ ਲੱਦ ਕੇ ਲਿਆਓ।
ਹਾਂ ਮੈਂ ਨਾ ਵੀਰ ਸਤਨਾਮ ਡੰਗਰ ਦੋ ਪਾਈਏ ਨਾ, ਕਈ ਵਾਰ ਉਹੋ ਜਿਹੀ ਥਾਂ ਤੋਂ ਲਾਂਭੇ ਆ ਜਾਂਦੇ ਆ।
ਹਾਂ ਹਾਂਜੀ ਹਾਂਜੀ।
8-10 ਨਗ, 8-10 ਨਗ ਪਾਉਣੇ ਵੇਚਣੇ।
ਨਾ।
ਮੈਨੂੰ ਨਾ ਪਰਸੋਂ ਚੌਥ ਫੋਨ ਆਇਆ ਇੱਕ ਵੀਰ ਦਾ, ਜਿਹੜੀ ਸਾਹੀਵਾਲ ਵੱਛੀ ਪਾਈ ਆ, ਜਿਹੜੀ ਤੁਸੀਂ ਕਹਿੰਦੇ ਵੀ ਮਿੰਟਾਂ 'ਚ ਹੀ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਵੀਰ ਮੈਨੂੰ ਤਾਂ ਭਾਜੀ ਉਹ ਜਿਹੜੀ ਸਤਨਾਮ ਵੀਰ ਦੇ ਘਰੋਂ ਤੁਸੀਂ ਵੱਛੀ ਪਾਈ ਸਾਹੀਵਾਲ, ਮੈਂ ਕਿਹਾ ਜਾਂ ਤਾਂ ਲੈ ਗਿਆ ਜੀ। ਆਂਦਾ ਭਾਜੀ ਉਹ ਯਾਰ ਉਹ ਬੈੜ ਇਹੋ ਜਿਹੀ ਜਦੋਂ ਕਦੇ ਨਿਕਲੀ ਤਾਂ ਪਹਿਲਾਂ ਦੱਸਿਆ ਜੇ, ਉਹ ਵਿਕਣ ਤੋਂ ਭਾਜੀ ਛੋਟੋਂ ਤੋਂ ਕੇਸ ਹੋ ਗਿਆ ਉਹ।
ਭਾਜੀ ਉਹ ਪਤਾ ਕੀ ਗੱਲ ਆ,
ਦੋ ਤਿੰਨ ਯਕੀਨ ਕਰਕੇ ਜਾਣਿਓ, ਮਹਾਰਾਜ ਦੀ ਏਡੀ ਕਿਰਪਾ, ਵੀਰ ਦੋ ਨਾਰਾਜ਼ ਹੋ ਗਿਆ ਤੇ ਯਾਰ ਆਹ ਤੁਹਾਡੀ ਵੀਡੀਓ ਉਡੀਕਦੇ ਰਹੀਦਾ, ਪਰ ਨਾ ਤੁਸੀਂ ਤੇ ਮਤਲਬ ਆ ਜਦੋਂ ਫੋਨ ਲਾਈਦਾ ਤੁਸੀਂ ਕਹਿੰਦੇ ਵੇਖਿਆ, ਤੁਹਾਡੀ ਵੀਡੀਓ ਵੇਖਣੀ ਬੰਦ ਕਰ ਦੇਣੀ ਹੈ। ਤੁਸੀਂ ਕਹਿੰਦੇ ਜਦੋਂ ਫੋਨ ਲਾਈ ਤੁਸੀਂ ਕਹਿੰਦੇ ਵੇਖਿਆ
ਤਾਂ ਕਈ ਵਾਰ ਅਗਲੇ ਨੂੰ ਇਤਰਾਜ਼ ਹੁੰਦਾ ਵੀ
ਭਾਜੀ
ਵੇਖਿਆ।
ਸ਼ਾਇਦ ਬੰਦਾ ਵੇਚ ਕੇ ਫਿਰ ਨਾ ਵੀਡੀਓ ਪਾਉਂਦਾ ਹੋਵੇ।
ਪਤਾ ਕੀ ਗੱਲ ਆ, ਇੱਕ ਭਾਅ ਜਾਇਜ਼ ਹੁੰਦਾ, ਇੱਕ ਪਹਿਲਣਾ ਦੂਜਣਾ ਵਹਿੜਾਂ ਹੁੰਦੀਆਂ ਨੇ,
ਹਾਂ ਮਾਲ ਨਵਾਂ ਹੁੰਦਾ ਵੀਰ ਜੀ।
ਹਾਂ
ਮਾਲ ਨਵਾਂ ਹੁੰਦਾ, ਮਾਲ ਤੇ ਜਿੰਨੇ ਚਿਰ ਤੁਸੀਂ ਸ਼ਾਰਟ ਚਲਾਉਂਦੇ ਸ਼ਾਰਟ 'ਚ ਵਿਕ ਜਾਂਦਾ, ਵੀਡੀਓ 'ਚ ਇੱਕ ਦੋ ਪਹੂ ਰਹਿ ਜਾਂਦੇ ਸਿਰਫ, ਮਾਲ ਬਾਕੀ ਵਿਕ ਜਾਂਦਾ ਸ਼ਾਰਟ 'ਚ ਹੀ।
ਚਲੋ ਕੋਈ ਨਹੀਂ, ਸ਼ੁਰੂਆਤ ਕਰਦੇ ਆ। ਝੋਟੀ ਵੀਰ ਕੱਢ ਲਿਆ, ਨੀਲੀ ਰਾਵੀ ਦੀ ਝੋਟੀ ਆ, ਮਗਰ ਕੀ ਇਹਦੇ?
ਨਹੀਂ ਮਗਰ ਕੱਟੀ ਬੜੀ ਟੌਪ ਦੀ,
ਭਾਜੀ ਕੱਟੀ ਕਿਤੇ ਬੜੀ ਟੌਪ ਦੀ ਰੇਡ
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ, ਨੀਲੀ ਰਾਵੀ ਦੀ
ਉਹ
ਪਹਿਲਾਂ ਭਾਜੀ
ਝੋਟੀ।
ਬੱਚਾ ਲਾ ਉਹਨੂੰ ਗਾਂ ਦੂਜੇ ਨੂੰ।
ਕੱਟੀ ਵਿਖਾਈ ਆ, ਰੇੜੂ ਮਾਲੀ ਦੀ ਆ, ਇੱਧਰ ਵੇਖੋ ਕੱਟੀ।
ਅੱਛਾ ਜੀ।
ਆਹੋ, ਉਹਨਾਂ ਟੀਕਾ ਭਰਾਇਆ।
ਹਾਂ,
ਬੜੀ ਟੌਪ ਦੀ ਭਾਜੀ ਕੱਟੀ ਆ, ਕੱਟੀ ਕਰਮਾਂ ਵਾਲੀ ਵੇਖ।
ਕੱਟੀ ਦਾ ਵੇਖੋ ਪੁੱਠਾ। ਚੌਥੇ ਦਿਨ ਦੀ ਹਲੇ ਵੀਰ ਜੀ, ਚੌਥੇ ਦਿਨ ਦੀ ਵੇਖੋ ਕੱਟੀ।
ਇੱਧਰ ਵੇਖੋ,
ਲੈ ਵੀ ਕੱਟੀ ਵਿਖਾ ਦੇ ਵੀ।
ਇੱਧਰ ਇਹ ਭਾਜੀ ਧੁੰਨ ਵੇਖ ਕੱਟੀ ਦਾ ਹੁਣੇ।
ਲੈ ਵੀ ਨੀਲੀ ਨੀਲੀ ਦੀ ਕੱਟੀ ਆ ਮਗਰ, ਅਬੂਥੀ ਜਿਵੇਂ ਜਰਸੀ ਦੀ ਹੁੰਦੀ ਹੈ ਨਾ।
ਨਹੀਂ ਨਹੀਂ ਨਹੀਂ, ਆਹ ਜਸ ਹਾਂਜੀ।
ਮੈਂ ਨਾ ਸਾਰੇ ਭਾਜੀ ਪਿੱਛਾ ਵੇਖ ਕੱਟੀ ਦਾ ਇੱਧਰ
ਬਹੁਤ ਚੌੜਾ, ਬਹੁਤ ਚੌੜਾ।
ਹਾਂ
ਵੇਖੋ ਆ ਕੀ ਸ਼ੈ ਆ,
ਵੇਖੋ ਹੁਣ ਹੈ,
ਆਇਆ ਮੈਂ।
ਕੁਆਲਿਟੀ ਏ, ਬਹੁਤ ਕੁਆਲਿਟੀ ਆ।
ਰੇੜੂ ਮਾਲੀ ਦੀ ਆ ਕਰਮ ਵਾਲੀ।
ਹਾਂ
ਵੇਖੋ ਡੂੜ ਗਿੱਠ ਚੌੜਾ ਪੁੱਠਾ ਹੀ ਆ।
ਮੈਂ ਨਾ ਬੜੀ ਜ਼ਿਆਦੀ ਭਾਈ, ਉੱਤੋਂ ਵੇਖੋ ਕੱਟੀ ਆ, ਇਹ ਚੌਂ ਦਿਨਾਂ ਦੀ ਆ।
ਹੈ ਮੈਂ ਨਾ ਝੋਟੀ ਨੂੰ ਵਿਖਾਉਣ ਦੀ ਲੋੜ ਨਹੀਂ, ਕੱਟੀ ਵਿਖਾਈ ਚੱਲੀ ਗਏ।
ਮੈਂ ਨਾ ਕੱਟੀ ਤੇ ਗੱਲਾਂ ਹੀ ਪਰੇ ਹੋਈਆਂ
ਆਹ ਆਹ ਝੋਟੀ ਵੀ ਏਡੀ ਠੰਡੀ ਕਿਤੇ ਐ ਬੱਚੇ ਦੇ ਕਿਤੇ ਮਰ ਮਰ ਜਾਂਦੀ ਕਰਮ ਵਾਲੀ।
ਬਹੁਤ ਪਿਆਰੀ ਕੱਟੀ ਆ। ਵੇਖੋ ਚੌੜੀ ਕਿੱਡੀ ਪਿੱਛੋਂ ਹੈ, ਵੇਖੋ ਕੁਆਲਿਟੀ ਨੇ, ਕੱਟੀ ਬਹੁਤ ਸੋਹਣੀ ਆ।
ਹਾਂਜੀ, ਨਹੀਂ ਬੜੀ ਕੁਆਲਿਟੀ ਵਾਲੀ ਆ ਗਏ।
ਤੇ ਇਹ ਵੀਰ ਸਤਨਾਮ ਦੂਜਾ ਸੂਆ ਕਿਵੇਂ ਝੋਟੀ?
ਨਾ ਜੀ, ਪਹਿਲਾ ਪਹਿਲਾ 6 ਦੰਦ।
ਖਾਸ ਪਹਿਲਾ। ਲਓ ਜੀ, ਪਹਿਲਾ ਸੂਆ ਝੋਟੀ।
ਹਾਂਜੀ, ਪਹਿਲਾ
ਅੱਜ ਕਿੰਨੇ, ਅੱਜ ਦੂਜਾ ਤੀਜਾ ਦਿਨ ਹੀ ਆ, ਚੌਥਾ ਦਿਨ।
ਚੌਥਾ ਦਿਨ ਹੋ ਗਿਆ ਜੀ। ਹਾਂਜੀ, ਬੋਲਾ ਇਹਦੇ ਵਿੱਚ ਹੁਣ 8 ਕਿਲੋ ਤੋਂ ਪਲੱਸ ਹੋਊਗਾ।
ਤੇ ਬੋਲਾ ਕਿਵੇਂ ਵੀਰ? ਲਓ ਜੀ, 8 ਕਿਲੋ ਤੋਂ ਬਾਰ-ਬਾਰ ਬੋਲਾ ਹੈ। ਝੋਟੀ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਪਲੂਣ ਪਹਿਲਾ ਸੂਆ ਝੋਟੀ, ਬਿੱਲੀ ਮਨਕਣੀ ਅੱਖ, ਸਟੇਟ ਪਟਾ, ਅਗਲੇ ਪੈਰਾਂ ਦੇ ਨਿਸ਼ਾਨ ਬਿਲਕੁਲ ਜਵਾਬ ਤੁਹਾਨੂੰ ਨਜ਼ਰ ਆ ਜਾਊਗਾ। ਮਗਰਲੇ ਪੈਰ ਧੋਤੇ ਨਜ਼ਰ ਆ ਜਾਣਗੇ ਧੁੰਨ ਤੇ। ਇਹ ਜਿਹੜਾ ਦੋਸਤੋ ਨਿਸ਼ਾਨੀਆਂ ਪ੍ਰੋਪਰ ਤੁਸੀਂ ਵੇਖ ਸਕਦੇ ਜੀ।
ਵੇਖ ਲਓ, ਐ ਗਾਈ ਵਾਂਗੂ ਬਣੀ ਹੋਈ ਕਰਮ ਵਾਲੀ।
ਆਰਡਰ ਦੀ ਕੁਆਲਿਟੀ, ਲੇਵਾ ਵੇਖੋ, ਕੰਪੈਕਟ ਫਿਕਸ ਲੇਵਾ।
ਤੇ ਖਾਣ ਵੇਖੋ ਕਿੱਡਾ ਵਿਰਲ ਵੇਖੋ ਕਿੰਨੀ ਲੱਗੀ।
ਹੱਡੀ ਇਹਨੂੰ ਆਂਦੇ ਸਿੰਗਲ, ਕਾਰੀ ਹੱਡੀ ਦੀ ਆ।
ਹਾਂਜੀ,
ਬੂਥੀ ਬਾਥੀ ਚੰਗੀ ਆ, ਸੋ ਮੂੰਹ ਮੱਥੇ ਦੀ ਚੰਗੀ ਆ। ਆ ਨਿਗਾਹ ਮਾਰੋ, ਠੀਕ ਆ ਜੀ।
ਬੜੀ ਠੰਡੀ ਧੀਰੀ ਆ।
ਚਵਾਈ ਚਬੂਈ ਦੀ ਐਨ ਫਿਰ ਬੱਚੇ ਤੇ ਪੂਰੀ
ਮੈਂ ਨਾ
ਮੈਂ ਨਾ
ਸਹਿਮਤ ਕਰਮ ਵਾਲੀ।
ਬੱਚੇ ਦੇ ਪੂਰੀ ਫੁੱਲ ਸਹਿਮਤ ਵੀਰ ਜੀ,
ਬੱਚੇ ਦੇ ਆਪਾਂ ਧਾਰਾਂ ਮਰਾ ਕੇ ਵਿਖਾਵਾਂਗੇ ਵੀਰ ਨੂੰ ਫਿਰ। ਇਧਰ ਦੇਖੋ ਕਿੱਡੀ ਠੰਡੀ
ਹਾਂ ਹਾਂ
ਜਿੱਦਾਂ ਕੋ ਮਰਜ਼ੀ ਚੋਏ। ਸੀਲ ਸਲਾਕ ਬਹੁਤ ਆ, ਅੰਤ ਕਰਨਾ ਕੋਈ ਨਹੀਂ।
ਠੰਡੀ ਆ ਭਾਈ, ਨੀਲੀ ਦੀ ਆ ਕਰਮ ਵਾਲੀ। ਇਧਰ ਇਹ ਤਾਂ
ਹਾਂ
ਹਾਂ, ਪਹਿਲਾਂ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਝੋਟੀ 'ਚ,
ਥਣ ਵੇਖ ਪਹਿਲਾਂ ਦਾ
ਹਾਂ।
ਏਡੀ ਸੀਲ ਕਰ।
ਲਓ ਜੀ, ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ।
ਹਾਂਜੀ ਹਾਂਜੀ,
ਬਹੁਤ ਪਿਆਰੀ ਕੁਆਲਿਟੀ ਆ ਨੀਲੀ ਰਾਵੀ ਦੀ ਝੋਟੀ ਦੋਸਤੋ, ਪਹਿਲਾ ਸੂਆ ਸੂਈ, ਕੱਟੀ ਮਗਰ। ਆਰਡਰ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਨੇੜਿਓਂ ਵਿਖਾ ਦਿੰਨੇ ਆ। ਬਹੁਤ ਸ਼ਾਨਦਾਰ ਲੇਵਾ ਲੱਗਾ,
ਲੇਵੇ 'ਚ ਬਹੁਤ ਹੀ ਪੱਧਰ ਵੀਰ ਜੀ, ਬਹੁਤ ਹੀ ਪੱਧਰ। ਚਲੋ ਕੋਈ ਭੈਣ ਭਰਾ ਲੈ ਗਿਆ ਝੋਟੀ 10 ਕਿਲੋ ਦੁੱਧ ਚਾਹੂ ਗਰੰਟੀ ਨਾਲ।
ਚਵਾਊਗੀ ਹੈ,
ਹਾਂ, ਉਹ ਆਪਦੀ ਹਿੰਮਤ ਨਾਲ ਵੱਧ ਭਾਵੇਂ ਝੋਲੇ 10 ਤੋਂ ਨਹੀਂ ਝੋਟੀ ਪਛਾੜਦੀ।
ਬਹੁਤ ਟਿਕਾਣੇ ਤੇ ਲੇਵਾ।
ਹਾਂਜੀ,
ਭਾਈ, ਦੋਵੇਂ ਬੜੀਆਂ ਕੁਆਲਿਟੀ ਦੀਆਂ, ਮਾਂ ਉਦੋਂ ਵੱਧ ਆ, ਧੀ ਉਦੋਂ ਵੱਧ ਆ।
ਹਾਂ ਨਹੀਂ, ਬਹੁਤ ਵਧੀਆ ਕੁਆਲਿਟੀ ਦੀ ਤੇ ਸਿਫਤ ਨਹੀਂ ਆਪਾਂ ਕਰ ਸਕਦੇ, ਇਹ ਛੈ ਹੀ ਆ।
ਵੇਖ ਕੱਟੀ ਦਾ ਹੈਂ। ਹਾਂ ਵੀ ਪਿੱਛਾ ਵੇਖੋ ਭਾਜੀ, ਵੇਖ
ਹਾਂ
ਆਹੋ ਹਾਂ,
ਹੁਣੇ ਵੇਖੋ ਕਿੱਡਾ ਪਿੱਛਾ ਚੌੜਾ ਕਿੱਡੀ
ਆ ਨਿਸ਼ਾਨੀ ਵੇਖ ਲਓ, ਸੂਰ ਦੀ ਨਿਸ਼ਾਨੀ ਹੈਗੀ।
ਮੈਂ ਨਾ ਹੈ ਬਾਹਰ ਦੀ ਨਸਲ ਕਿਤੇ
ਆਹ ਧਾਗੋ।
ਬਾਹਰ ਦੀ ਭਾਈ, ਬਾਹਰ ਦੀ ਦੇਖੋ।
ਹੈ।
ਆਹ
ਨਹੀਂ ਭਾਈ, ਇੰਨਾ ਪਿੱਠ ਪੁੱਠਾ ਨਹੀਂ ਆਪਾਂ ਵੇਖਦੇ ਕਿਤੇ ਵੀ।
ਨਾ ਨਾ ਭਾਈ, ਬੜਾ ਜਾ ਕੇ
ਹਾਂਜੀ ਹਾਂਜੀ, ਹਾਂ ਛੋਟੇ ਬੱਚੇ ਵਾ ਤਿੰਨਾਂ ਚੌਂ ਦਿਨਾਂ ਦਾ ਬੱਚਾ ਏਡਾ ਚੌੜਾ ਵੇਖ ਲਓ।
ਆਹ ਵੇਖੋ ਐ, ਲੈ
ਹਾਂ
ਗੱਲਾਂ ਹੀ ਪਰੇ ਹੋਈਆਂ ਪਈਆਂ ਕੱਟੀ ਵਾਲੀਆਂ ਦੇ ਭਾਜੀ।
ਬਹੁਤ ਖੀਰ ਹੋਈ ਆ ਜੀ, ਨਵੋਚੜਾ ਹੈ।
ਧੁੰਨ ਵੇਖ ਫਿਰ ਭਾਜੀ ਕਿੱਡਾ ਲੰਮਾ ਇਹਦਾ ਹੈ। ਹਾਂ
ਚੱਲ
ਤੇ ਵੀਰ ਸਤਨਾਮ ਕੀ ਮੰਗ, ਕੀ ਡਿਮਾਂਡ ਰਹੂਗੀ?
ਮੁੱਲ ਵੇਖ ਲਓ ਜਿੰਨੇ ਤੁਸੀਂ ਆਖ। ਪਹਿਲਾ ਨੰਬਰ ਨਾ ਲਵਾ ਦੀ ਤੁਹਾਡਾ।
ਉਹ ਨਹੀਂ ਨਹੀਂ, ਕੋਈ ਨੀ, ਤੁਸੀਂ ਕਰੋ।
ਮੁੱਲ ਦੀ ਵੀਰ ਜੀ ਜਿੰਨੀ ਕੁਆਲਿਟੀ ਵਾਲੀ ਭਾਵੇਂ ਝੋਟੀ ਦਾ ਇੱਕ ਪੰਜ ਹੀ ਕਰ ਲਈਏ, ਮੁੱਲ ਨਹੀਂ ਅਸੀਂ ਜ਼ਿਆਦਾ ਕਰਨਾ।
ਹਾਂ
ਮੁੱਲ ਕਰਦੇ ਝੋਟੀ ਦਾ 95,000 ਰੁਪਈਆ, 90 ਚੋਂ 2000 ਰੁਪਈਆ ਲੈਸ ਕਰ ਦਾਂਗੇ।
ਆ 88 ਮਾਰਦੀਆਂ ਛਾਲਾਂ ਛੂਲਾਂ ਹੁਣ ਜਿਹੜੀਆਂ ਮਾਰਦੀਆਂ।
ਆ 88।
85,000 ਦੀ ਦੇ ਦਾਂਗੇ ਭਾਜੀ।
85 ਦੀ।
85 ਦੀ।
ਆ 10 11 ਕਿਲੋ ਵਾਲੀ ਕੱਟੀ ਆ, ਬਾਕੀ 80 82 85 ਵਾਲੇ ਭਾਅ ਸਾਡੇ ਤੋਂ ਮਿਲਨੇ ਆ, ਮਹਾਰਾਜ ਸੁੱਖ ਰੱਖੇ।
ਲਓ ਜੀ।
ਜੇ ਲਿਆਵਾਂਗੇ ਮੱਝਾਂ ਤੇ ਲਿਆਵਾਂਗੇ ਮੁਫਤ ਦੇ ਭਾਅ।
ਹਾਂ, ਲੈ ਵੀ ਭਾਵੇਂ ਬਾਜ਼ਾਰ ਤੇਜ਼ ਆ, ਭਾਵੇਂ ਮੱਠਾ, ਭਾਵੇਂ ਠੰਡਾ, ਇੱਥੇ ਦੋਸਤੋ ਚਲੋ ਨਿਰੰਤਰ ਕੰਮ ਜਿਹੜਾ ਤੁਰਿਆ ਹੀ ਆਉਂਦਾ, ਜਾਇਜ਼ ਰੇਟਾਂ ਦੇ ਵਿੱਚ ਹੀ।
ਆ ਨਹੀਂ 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 ਨਹੀਂ, ਹਾਂ ਬਾਕੀ ਦੂਜੇ ਨੰਬਰ ਤੇ ਵੇ ਇੰਨਾ ਪਰਤਾ ਵਿੱਚੇ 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 ਛੋੜ ਵੀਰ ਜੀ, ਨਹੀਂ ਤੇ ਅਗਲੇ ਨੂੰ ਇੱਕ ਅੱਧੀ ਨਾਲ ਕੋਈ ਪੋਲੀ ਮਿਲ ਜੇ ਤੇ 100 ਕਿਲੋ ਦੀ ਛੋੜ ਆ
ਜਿਹੜਾ ਲਊਗਾ 500 ਹੋਰ ਛੋੜ ਕਰ ਦਾਂਗੇ। 84.5। ਵੇ ਭਾਈ ਕਿੱਡਾ ਥਣ
ਹਾਂ
ਪਹੁੰਚ ਆ ਦਿੰਦਾ ਵਾ,
ਵੇ ਲੋ
ਹਾਂ,
ਠੀਕ ਨੀ?
ਉੱਥੇ ਆਪਣਾ ਤਾਕੜੀ ਮਾਰੀ ਤੇ ਇੱਧਰ ਦੇਖੋ।
ਤੇ ਮੁੜ ਕੇ ਦੂਜੀ ਵਾਰ ਮੁੜ ਕੇ ਪਹੁੰਚ ਵਾਲੇ ਵੀ
ਆ ਲੈ ਆ ਲੈ।
ਠੰਡੀ ਵੇਖੋ ਭਾਜੀ, ਨਹੀਂ ਤੇ ਪਹਿਲਣ ਆ ਕਰਮਾਂ
ਪੱਕੇ ਪਰਨੇ ਜਿਹੜੇ ਆਪਾਂ ਕੀਤੇ ਆ। ਆ ਠੰਡੀ ਵੇਲੋ।
ਹਾਂ,
ਵਾਲੀਆਂ ਪੂਰੇ ਲੱਤਾਂ ਮਾਰਦੀਆਂ ਇੱਧਰ ਦੇਖੋ।
ਹਾਂਜੀ,
ਨਹੀਂ ਧੀਰੀ ਆ ਕਰਮ ਵਾਲੀ ਕੇ।
ਐ ਨਾ ਬਹੁਤੀ ਆ।
84,500 ਵੀਰ ਨੇ ਆਤੀ ਪਹੁੰਚ ਵੀ ਅਗਲੇ ਘਰ ਪਹੁੰਚਾਵਾਂਗੇ, 84.5 ਪਹੁੰਚ ਕਰਕੇ ਆਵਾਂਗੇ।
ਹਾਂ, 84.5 ਦੀ ਹੋ ਗਈ ਨਾ। ਲਓ ਜੀ, 84.5 ਪਹੁੰਚ।
ਤੇ ਭਾਈ ਜਵਾ ਲੱਗਾ ਗੱਲਾਂ ਹੀ ਪਰੇ।
ਅੱਗੇ ਅਗਲੀ ਮੱਝ ਦੀ ਗੱਲ ਕਰਦੇ ਆ।
ਇਹ ਵੀ ਪਹਿਲਾ ਸੂਆ ਜੀ।
ਪਹਿਲਣ ਹੀ ਆ ਵੀ।
ਹਾਂਜੀ, ਇਹ ਵੀ ਛਿੱਗੀ ਹੋਈ ਜੀ।
ਲਓ ਵੀ ਝੋਟੀ ਇਹ ਵੀ ਪਹਿਲਣ ਆ ਗਈ ਹੈ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹਦਾ ਬੱਚਾ ਉਹ 20 ਦਾ ਹੀ ਕੱਟੀ ਇਹਦੇ ਮਗਰ।
20 ਦਿਨਾਂ ਦੀ ਮਗਰ ਕੱਟੀ ਆ।
ਹਾਂਜੀ, ਇਹਦੇ ਕੋਲ 7 ਕਿਲੋ।
ਤੇ ਇਹਦੇ ਥੱਲੇ ਦੁੱਧ ਕਿੰਨਾ ਸਤਨਾਮ ਆ? 7 ਕਿਲੋ ਧਾਰਾਂ, ਠੀਕ ਆ ਜੀ। ਹੈ ਝੋਟੀ ਇਹ ਵੀ ਪਹਿਲਾ ਸੂਆ ਜੀ, ਠੀਕ ਆ ਜੀ।
ਹੌਲੀ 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 ਤਿਲਕਣੀ ਸੁੱਕ ਪਾ ਥੋੜੀ।
ਦੁੱਧ 7 ਕਿਲੋ ਹੈ।
7 ਕਿਲੋ, 7 ਕਿਲੋ।
ਲਓ ਜੀ, ਦੁੱਧ 7 ਕਿਲੋ ਤੇ ਮੀਡੀਅਮ ਆ ਹਾਈਟ ਦੇ ਵਿੱਚ।
ਲੇਵਾ ਇਹਦਾ ਵੇਖ ਲਓ, ਐ ਕਿਹੜਾ ਬਲੈਤਨ ਗਾਈਆਂ ਦਾ ਵੇਖ ਲਓ, ਫਿਕਸ ਲੇਵਾ।
ਹਾਂ, ਹਾਈਟ ਮੀਡੀਅਮ ਆ।
ਹਾਂ, ਲੰਬਾਈ ਵੇਖੋ, ਲੰਬਾਈ ਤੇ ਧੌਣ ਵੇਖੋ ਇਹਦੀ ਕਿੱਡੀ ਪਤਲੀ ਸਪਣੀ ਵਰਗੀ ਕੁੜੀ ਜੀ।
ਬਾਕੀ ਸੁਨਾਪ ਬੂਥੀ ਬਾਥੀ ਤੁਸੀਂ ਚੈੱਕ ਕਰੋ। ਆਹ ਦੇਖੋ, ਸਿੰਗੀ ਸੁੰਗੀ ਕਰੋ ਚੈੱਕ।
ਧੌਣ ਵੇਖੋ ਪਰੇ ਕਰਕੇ ਵਿਖਾ। ਹਾਂ,
ਐ ਨੂੰ ਤੁਰਿਆ ਜੀ ਮਾੜੀ ਜੀ, ਐ ਨੂੰ। ਆਹ ਵੇਖੋ, ਕਿਹਦੇ ਵਰਗੀ ਧੌਣ ਵੀਰ?
ਸਪਣੀ ਵਰਗੀ।
ਅੱਛਾ ਅੱਛਾ, ਸਪਨੀ ਵਰਗੀ। ਠੀਕ ਆ,
ਵੇਖ ਲਓ ਤੁਹਾਡੇ ਸਾਹਮਣੇ ਲੰਮੀ ਵੇਖੋ ਧੌਣ, ਏਡੀ ਲੰਮੀ ਧੌਣ ਨਹੀਂ ਵੇਖੀ ਕਿ ਮੈਂ ਦੀ।
ਠੀਕ ਹੈ, ਠੀਕ ਹੈ। ਲਓ ਵੀ 7 ਕਿਲੋ ਦੁੱਧ, 20 ਦਿਨਾਂ ਦੀ ਸੂਈ, ਮਗਰ ਵੀ ਕੱਟੀ ਹੈ।
ਆਹ ਕੱਟੀ, ਆਹ ਕਹਾਂ ਕੱਟੀ, ਕੱਟੀ ਕੱਟੀਆਂ ਵਾਲੀਆਂ, ਕੱਟੀਆਂ ਵਾਲੀਆਂ ਹੀ ਗਾਵਾਂ ਵੱਛੀਆਂ ਵਾਲੀਆਂ ਤੇ ਮਈਆਂ ਕੱਟੀਆਂ ਵਾਲੀਆਂ।
ਇੱਥੇ ਰੁਕ ਮੀਤੇ। ਲੈ ਵੀ ਮਗਰ ਇਹਦੇ ਵੀ ਕੱਟੀ ਆ, ਠੀਕ ਆ ਜੀ। ਆ ਬੱਚਾ ਜੀ,
ਕਾਲੀ ਸ਼ਾਹ ਉਹ ਬੱਚਾ ਦੂੰਗਾ, ਬੱਚਾ ਦੂੰਗਾ ਵੇਖ
ਠੀਕ ਆ। ਲੈ ਵੀ ਤੋਰ ਲਾ। ਆਓ ਇੱਧਰ ਵਿਖਾ ਦੇ, ਵਿਖਾ ਦੇ, ਕੋਈ ਨੀ, ਇੱਕ ਮਿੰਟ ਆ ਲੈ।
ਚੁੰਗਣ ਦੇ, ਚੁੰਗਣ ਦੇ, ਖਵਾ ਚੁੰਗਣ ਦੇ, ਹੁਣ ਚੁੰਗ ਲੈਂਦੇ, ਚੁੰਗ ਲੈਂਦੇ।
ਚੁੰਗਣ ਦੇ ਪੁੱਤ, ਚੁੰਗਣ ਲੈ, ਚੁੰਗ ਲੈਂਦੇ, ਚੁੰਗ ਲੈਂਦੇ, ਕੋਈ ਨੀ, ਲੱਗਾ ਰਹਿੰਦੇ ਮਾੜਾ ਬੱਚੇ।
ਤੇ ਲਾ ਦੇ ਥੱਲੇ ਮਾੜਾ ਜਿਹਾ, ਢਿੱਲਾ ਕਰਦੇ ਬੱਚਾ, ਬੱਚਾ ਢਿੱਲਾ
ਕੋਈ ਭੈਣ ਭਰਾ ਦੇ ਮਨ ਚ ਹੋਵੇ ਨਾ ਵੀ ਪਹਿਲਣ ਝੋਟੀ ਆਪਾਂ ਵਿੱਚ ਕਿਹਾ ਸੀ ਨਾ ਵੇਰਵਾ।
ਨਹੀਂ, ਬਹੁਤ ਹੀ ਬੱਚੇ ਦੀ ਤੇ ਵੀਰ ਜੀ ਬਹੁਤ ਹੀ
ਮੈਂ ਨਾ ਭਾਈ ਗੱਲਾਂ ਪਰੇ ਗੱਲਾਂ,
ਕੋਈ ਨੀ, ਕੋਈ ਨੀ, ਆਹ ਵੇਖੋ,
ਆ ਵੇਖ ਲਓ।
ਇਹ ਥੋੜਾ ਲੱਤ ਗਾਂਹ ਪਿਛਾਂਹ ਕਰ ਦੂਗੀ।
ਹਾਂ, ਠੰਡੀ ਬਹੁਤ ਹੈ ਜੀ।
ਲੈ ਵੇਖ ਲੈਣਾ, ਕੋਈ ਗੱਲ ਨੀ, ਬਾ ਬੰਨ ਦੋ, ਕੋਈ ਨੀ।
ਹੈ ਵੀ ਨੀਲੀ ਦੀ ਪਿਓਰ ਆ ਭਾਈ।
ਬੰਦ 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 ਬੰਦ।
ਬਾ ਇਹੋ ਕੁਛ ਹੀ ਵਿਖਾਉਣਾ ਤੇ ਕਹਿਣਾ ਹੁੰਦਾ ਨਾ ਕਿਸੇ ਭਰਾ ਦੇ ਮਨ ਚ।
ਆ ਜਾ ਇੱਧਰ।
ਤੇ ਇਹ ਝੋਟੀ 207 ਕਿਲੋ ਦੁੱਧ, ਇਹ ਸਤਨਾਮ ਕੀ ਮੁੱਲ ਦੀ ਆ?
70 ਵਟ ਲਗੀ।
70 ਵਟੋ, 70 ਵਟ ਲੋ ਵੀਰ, ਵੱਟਣ ਨੂੰ ਲਿਆਂਦੀ ਆਪਾਂ ਕਰਮਾਂ ਵਾਲੀ, ਜਾਇਜ਼ ਹੀ ਕਰਕੇ ਦੇ ਦਈਏ ਮੈਂ ਇਹਨਾਂ ਦੀ।
2000 ਰੁਪਏ ਵਿੱਚ ਲੈਸ ਕਰ ਦਾਂਗੇ, 68 ਦੀ ਦੇ ਦਾਂਗੇ।
ਹਾਏ
ਨਿੱਕੇ ਨਿੱਕੇ ਮੁੱਲ 2 ਘੱਟ 70 ਦੀ।
ਨਹੀਂ 68 ਦੀ ਨਹੀਂ,
ਹਾਂ,
ਹਾਂ
ਇਹਦੇ ਆਪਾਂ ਫੁੱਲ ਹੀ ਮਾਨ ਕਰ ਦੇਣਾ ਭਾਜੀ।
ਹਾਂ,
ਇਹ 62,000 ਦੀ ਦੇ ਦਾਂਗੇ।
ਉਹਨੇ ਬਾਹਰ ਥੋੜਾ ਹੀ,
62,000 ਦੀ
ਨਹੀਂ 62,000 ਦੀ ਦੇ ਦਾਂਗੇ।
ਉਹ ਬਾਹਰ ਥੋੜਾ ਹੀ ਗੁਰੂਆ
ਉਹ ਕੋਈ ਨੀ ਗਾ, ਪਰਸੋਂ ਮਾਲ ਵੇਚੇ, ਅੱਜ ਫੇਰ 8 ਬੰਨਣਗੇ, ਪਰਸੋਂ ਨੂੰ ਆਪਾਂ ਫੇਰ 10 ਬੰਨਣੀਆਂ।
ਵਾਧੂ ਆ, ਵਾਧੂ ਆ,
ਬੰਨਣੀਆਂ ਤੇ ਹੈਗੀਆਂ ਉਹ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ 62,000 ਦੀ ਜਾਂਦੀ ਰਹੂਗੀ, ਮਗਰ ਕੱਟੀ ਆ।
ਚਲੋ ਕੋਈ ਨੀ, ਜੋ ਵੀਰ ਨੇ ਆਖਤਾ।
ਇੱਧਰ ਇੱਕ ਵੱਡੀ ਮੱਝ ਤੁਹਾਨੂੰ ਵਿਖਾ ਦਿੰਨੇ ਆ।
ਇਹ ਵੀਰ ਜੀ ਤੀਜਾ ਸੂਆ ਮੈਂਹ ਜੇ, ਇਹਨੂੰ 45 46 ਦਿਨ ਹੋ ਗਏ ਜੇ ਗਾਂ ਮਤਲਬ ਨਵੇਂ ਦੁੱਧ ਹੋਈ ਨੂੰ, ਤੇ ਮਗਰ ਇਹਦੇ ਵੀ ਕੱਟੀ ਜੇ, ਤੇ 8 ਕਿਲੋ ਦੁੱਧ ਆ, 7 ਕਿਲੋ ਦੇ ਭਾਵੇਂ ਕੋਈ ਏਦਾਂ ਭੈਣ ਭਰਾ ਮੰਗਵਾ ਲਏ, ਸਵੇਰੇ ਆਈ ਜੇ।
ਹਾਂ ਓਕੇ, ਠੀਕ ਆ, ਠੀਕ ਆ। ਇਹ 45 ਦਿਨਾਂ ਦੀ ਬਣੀ ਹੈਗੀ।
ਆਹ ਕੱਟੀ ਵੇਖੋ ਇਹਦੇ ਮਗਰ ਲਾ। ਹਾਂ ਹਾਂ,
ਲਓ ਵੀ 45 ਦਿਨਾਂ ਦੇ ਅੱਗੇ ਬਣੀ ਸੋਰੀ ਆ, ਮਗਰ ਕੱਟੀ ਆ।
ਲੇਵਾ ਵੇਖ ਲਓ ਕਿੱਡਾ, 14 ਕਿਲੋ ਮੈਂ ਦੁੱਧ ਦਿੰਦੀ ਜੇ ਸੱਜਰ।
ਤੇ ਹਾਂ, ਹੁਣ 7 ਕਿਲੋ ਹਨਾ।
ਹੁਣ ਹੈਗਾ ਵੱਧ ਹੀ, ਤੁਸੀਂ 7 ਪੱਕਾ ਮੰਨੋ।
ਲਓ ਵੀ ਢਾਂਚਾ ਤੇ ਕੱਦ ਕਾਠ ਇਹਦਾ ਚੈੱਕ ਕਰੋ ਮੇਰੇ ਭਰਾ, ਪੂਰੀ ਵੱਡੀ ਆ, ਠੀਕ ਆ ਜੀ।
ਉਹ ਕੱਟੀ ਜੇ ਇਹਦੇ ਮਗਰ।
ਚੌੜੇ ਪੱਲੇ ਦੀ ਵੱਡੀ ਮੱਝ ਆ, ਮਗਰ ਕੱਟੀ ਆ।
ਹਾਂ,
ਚੈੱਕ ਕਰ ਲਓ, ਠੀਕ ਹੈ। ਬੱਚੇ ਦਾ ਇੱਕ ਆਈਡੀਆ ਹੋ ਜਾਊਗਾ ਸਾਰੇ ਭਰਾਵਾਂ ਨੂੰ।
ਹਾਂਜੀ ਹਾਂਜੀ, ਕੱਟੀ ਗਾੜੀ ਫੇਰ ਆ ਆਓ ਗਾੜੀ ਵਾਲੇ ਸਮਝ ਆਵੇ।
45 ਦਿਨਾਂ ਦੀ ਬਣੀ ਸੌਰੀ ਆ, ਕੋਈ ਤਿੰਨਾਂ ਦੀ ਲਾ ਲੇ, ਕੋਈ 3.5 ਦੀ ਲਾ ਲੇ, ਕੋਈ ਚੌਂ ਦੀ ਲਾ ਲੇ। ਆਹ ਬੱਚਾ ਜੇ ਮਗਰ ਮਿੱਤੇ, ਇੱਕ ਮਿੰਟ ਰੋਕੀ ਬਾਈ।
ਪੂਰੀ ਕੱਟੀ ਵੀ ਪੂਰੀ ਨਿੱਗਰ ਕੱਟੀ ਜੇ, ਇਹ ਨਹੀਂ ਕੋਈ ਉਹੋ ਜਿਹੀ ਕੱਟੀ ਆ, ਪੂਰੀ ਜੰਮੀ ਬਲੀ।
ਹਾਂ, ਆਹ ਦੇਖੋ ਜੀ, ਇਹ ਮਗਰ ਕੱਟੀ ਆ, ਇੱਕ ਆਈਡੀਆ ਲਾ ਲਓਗੇ, ਠੀਕ ਆ ਜੀ। ਸੋ ਕਿੰਨਾ ਕੁ ਟਾਈਮ ਆ, ਬੈਕ ਸਾਈਡ ਤੋਂ ਪੱਧਰੀ ਪੁੱਧਰੀ ਪੂਰੀ ਆ ਵੇਖੋ।
ਬਹੁਤ ਬਹੁਤ ਚੌੜੀ ਵੇਖੋ ਗੱਡੀ ਆ, ਚਵਾ ਪਸਮਾ ਲੱਗਾ ਤੇ ਕੀ ਗੱਲਾਂ ਕਰਦੇ।
ਲੈ ਵੀ, ਸੋ ਚਲੋ ਕੱਦ ਢਾਂਚਾ ਵੀ ਕਰਮ ਵਾਲੀ ਦਾ ਵੱਡਾ ਪੂਰਾ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਇਹ ਵੀਰ ਸਤਨਾਮ 7 ਕਿਲੋ ਚਲੋ ਅੱਗੇ ਨਿਕਲ ਆਉਂਦੀ, ਅੱਗਾ ਹੋਰ ਵੀ ਕਿਸੇ ਭਰਾ ਦੀ ਚਲੋ ਕਿਸਮਤ ਲੱਕ ਆ।
ਆ ਨਿਕਲ ਸੂਲ ਮੈਂ ਵਿੱਚ ਨਿਕਲੀ ਆਉਣੀ ਆ, ਇਹ ਤਾਂ ਕੋਈ ਗੱਲ ਨਹੀਂ।
ਹਾਂ,
ਸੂਲ ਮੈਂ ਆ ਤੇ
ਦੇ ਦਿਆ ਕਿੰਨੇ ਦੀ?
ਮੁੱਲ ਇਹਦਾ ਵਿੱਚ 62,000 ਰੁਪਇਆ ਕਰਦੇ ਆ, 58,000 ਦੀ ਮੈਂ ਦੇ ਦਾਂਗਾ।
ਮਾਰ ਕੇ ਆ ਛਾਲਾ ਛੂਲਾ ਪੂਰਾ ਕੱਸ ਕੇ ਲਾ ਦਈਏ
ਆ ਵੇਖ ਲਓ,
55 ਹੀ ਦੇ ਦਾਂਗੇ ਭਾਈ, 55 ਦੀ।
ਹੈ 55,000 ਦੀ।
1000 ਹੋਰ ਛੋਟ ਕਰ ਦਾਂਗੇ,
ਉਹ ਨਹੀਂ
ਲੈ
54 ਹੀ ਦੇ ਦਾਂਗੇ,
ਉਹ ਲੈ
54,000 ਦੀ।
54,000 ਦੀ।
ਆ
ਫੁੱਲ ਹੀ ਮਾਨਤਾ
ਲਓ ਬਈ
53,000 ਚੋਂ ਲਾ ਲਓ 2-2.5 ਹਜ਼ਾਰ ਭਾੜਾ ਨਿਕਲ ਗਿਆ ਤੇ 5,000 ਦੀ ਕੱਟੀ ਦੀ ਮੁਫਤ ਵਾਲਾ ਭਾਅ ਆ ਗਿਆ ਮੈਂ ਇਹਦਾ, ਹਨਾ।
ਮੁਫਤ ਵਾਲਾ ਹੀ ਹੈ ਜੀ। ਲਓ ਵੀ ਪਹੁੰਚਾਂ ਵੀ ਹੁੰਦੀਆਂ ਨੇ ਵੈਸੇ, ਇਹ ਨਹੀਂ ਵੀ ਕੋਈ ਪਸ਼ੂ ਪੋਲਾ ਤੇ ਉਹਦੇ ਤੇ ਹੋ ਗਈ ਦੂਜਾ ਨਹੀਂ।
ਆਹੋ, ਇਹ ਨਹੀਂ ਵੀ ਇੱਕ ਅੱਧੀ ਰਾ ਪੋਲੀ ਮੈਂ ਮਿਲ ਗਈ 100 ਕਿਲੋ ਪਹੁੰਚ ਕਰਤੀ, ਦੂਜੀ ਰਾ ਮੁੜ ਕੇ ਆ ਪਹੁੰਚ ਕਰਾਂਗੇ।
ਮਤਲਬ ਜੇ ਬਰਾਂਡਾ ਭਰਿਆ 8-10 ਨਗਾਂ ਨਾਲ ਤੇ 8-10 ਨਗਾਂ ਤੇ ਜਿਹੜੀ ਪਹੁੰਚ ਹੁੰਦੀ ਹੈ ਹਰ ਵਾਰ ਹੀ। ਤੇ ਵੱਡੀ ਮੱਝ ਆ, ਅੱਜ ਜਾਂਦੀ ਰਹੂਗੀ ਇੰਨੇ ਦੀ 100 ਕਿਲੋਮੀਟਰ ਤੱਕ ਪਹੁੰਚ ਆ ਕੇ। ਨੈਕਸਟ ਜਿਹੜੀ ਆਪਾਂ ਤੁਹਾਨੂੰ ਵੈੜ ਕੱਢ ਕੇ ਵਿਖਾ ਦਿੰਦੇ ਆ।
ਨੰਗਾ ਟਾਇਟ ਕਰ ਥੋੜਾ।
ਹਾਂ, ਲੈ ਮਿੱਤੇ ਭਾ ਖੋਲ ਲਿਆ ਜੇ ਨਾਲ ਦੀ ਨਾਲ ਹੀ, ਸੋ ਡਿਟੇਲ ਆਪਾਂ
ਆ ਆ ਗਿਆ ਭਾਈ।
ਦੂਜਾ ਸੂਆ ਜਰਸੀ ਆ ਗਈ ਵੀਰ ਜੀ।
ਲੈਨੇ ਆ। ਠੀਕ ਆ ਜੀ, ਇਹ ਜਰਸੀ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ, ਵੇਖ ਤੁਹਾਡੇ ਪੰਜਾਬ ਵਾਲੀ ਵੇਖੋ ਜੀ, ਪਹਿਲਾਂ ਦਾ 22 23 ਕਿਲੋ
ਹਾਂਜੀ, ਪੰਜਾਬ ਵਾਲੀ ਜਰਸੀ ਭਾਈ।
ਹਮ ਤਾਜੀ ਕਿੰਨੇ ਦਿਨਾਂ ਦੀ
ਨਹੀਂ, ਇਹ ਲੈਣ
ਨਹੀਂ ਨਹੀਂ, ਤਿਆਰ ਆ।
ਤਿਆਰ ਹੈ?
ਤਿਆਰ ਲੈਣ ਦਿਹਾੜਾਂ ਕੱਢ ਜਾਣੀਆਂ 2-3 ਦਿਨ ਵੀਰ ਜੀ।
ਇਹ ਗੱਭਣ ਆ ਗਈ।
ਆ ਵੇਖੋ ਜੀ, ਦੇਖੋ
ਲੈ ਵੀ, ਸੋ ਗੱਭਣ ਇਹ ਵੈੜ ਦੋਸਤੋ ਵਿਖਾ ਰਹੇ ਆ, ਤਿਆਰੀ ਵਾਲੀ ਆ।
ਠੰਡੀ ਬਹੁਤ
ਪਲੀ ਸਭੀ ਕਰਮ ਵਾਲੀ ਇੱਕ ਮੱਝਾਂ ਵਾਂਗੂ ਆ, ਠੀਕ ਆ ਜੀ।
ਲੋਡ ਵੇਖ ਲਓ ਕਿੰਨਾ ਕਰਵਾਇਆ,
ਜਿਵੇਂ ਆਪਾਂ ਮੱਝਾਂ ਨਾਰਮਲ ਵੇਖਦੇ ਆ, ਚੌੜਾ ਪਿੱਠ ਪੁੜਾ।
ਲੇਵਾ ਵੇਖ ਲਓ ਕਿੰਨਾ ਫਿੱਟ,
ਠੰਡੀ ਧੀਰੀ ਭਾਈ, ਉਹ ਵੇਖੋ ਕਿੰਨੀ ਅਜੇ ਢਿੱਲ ਵੇਖੋ ਕਿੰਨੀ ਆ, ਸਾਰੀ ਢਿੱਲ ਕੱਢ ਜਾਣੀ ਵੇਖੋ ਸ਼ਾਇਦ
ਤੇ ਇਧਰੋਂ ਵੇਖੋ ਕਰਮ ਵਾਲੀ ਪਾਂਡੀ ਪਾਈ ਫਿਰਦੀ ਆ, ਚੌਰਸ ਲੇਵਾ ਮੁੱਢ ਤੋਂ। ਬਾਕੀ ਵਜਨ ਲੋਡ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ।
ਬਹੁਤ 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 ਜੰਪਲ ਬਹੁਤ ਜ਼ਿਆਦਾ।
ਬਹੁਤ ਹੀ ਯਾਰੀ ਭਾਈ।
ਤੇ ਕ੍ਰੋਸ ਅੰਗ ਦੇ ਵਿੱਚ ਕੋਈ ਜਰਸੀ ਦੇ ਨਾਲ HF ਦਾ ਕ੍ਰੋਸ ਲਾ ਲੇ, ਪੂਰੇ ਵਜਨ ਲੋਡ ਵਾਲੀ ਏ।
ਹਾਂ, ਫੁੱਲ ਵੱਡੀ ਆ ਜੀ, ਵੇਖੋ
ਮੂੰਹ ਵਾਲੇ
ਹਾਂ, ਤਾਂ ਥਣ ਤੁਹਾਨੂੰ ਵਿਖਾਉਣੇ ਆਪਾਂ ਤੁਹਾਨੂੰ ਤਸੱਲੀ ਨਾਲ।
ਫੁੱਲ।
ਇੱਥੇ ਰੋਕਿਆ ਜੀ ਤੇ ਇੱਥੇ ਰੋਕੀ ਭਰਾ, ਇੱਥੇ ਰੋਕ ਲਾ, ਇੱਥੇ ਰੋਕ ਲਈ ਮੇਰਾ ਵੀਰ।
ਹੌਲੀ ਡੱਕ ਲਾ ਦੱਸ ਤੇ
ਅਰਸ਼ ਸਮਝੀ ਪਾ ਹੋਰ ਥੋੜੀ ਛੋਟੇ ਡੰਗਰ ਚੁੱਕਦੇ ਬੜੇ
ਆਹ ਦੇਖੋ ਜੀ, ਠੀਕ ਆ। ਸੋ ਸਫਾਈਆਂ ਚੈੱਕ ਕਰੋ, ਵਿਰਲ ਗੈਪ ਤੁਹਾਡੇ ਸਾਹਮਣੇ, ਠੀਕ ਆ ਜੀ। ਵੇਨ ਸੂਨ ਸਲੇਵੇ ਦੇ ਉੱਪਰ ਕਾਫੀ ਸੋਹਣੀ। ਸੋ ਤਿੱਪਣ ਦੀ ਤਸੱਲੀ ਰਹੂਗੀ, ਕੋਈ ਭਰਾ ਜਿਹੜੇ ਆਨਲਾਈਨ ਚਲੋ ਸੌਦਾ ਕਰਦੇ ਆ।
ਟਿੱਪਣ ਭਾਈ, ਭਾਵੇਂ ਟਿੱਪ ਕੇ ਵਿਖਾ ਦੋ
ਥਾਣਾ ਦੀ ਕੋਈ ਗੱਲ ਗਰੰਟੀ ਦਾ
ਹਾਂ,
ਭਾਈ, ਗਰੰਟੀ ਦਾਂਗੇ, ਪਰ ਆ ਵੇਖੋ ਟਿੱਪ ਕੇ ਵਿਖਾ ਹੀ ਦਿੰਦੀ ਭੈਣ ਭਰਾਵਾਂ ਦੇ ਸ਼ਾਖ ਨਾਲ।
ਮੈਂ ਕਿਹਾ ਚੱਲ ਭੁੰਜੇ ਕੀ ਮਾਰੇ।
ਵੇਖੋ ਆਈ ਫੜੀ ਮੜੇ ਇੱਧਰ ਦੇਖੋ,
ਲਓ ਜੀ ਕਰੋ ਚੈੱਕ। ਸੋ ਸਨੱਪ ਸਨੂਪ ਬਹੁਤ ਆ, ਠੀਕ ਆ ਜੀ।
ਉਹ ਵੇਖ ਲਓ ਹਲੇ ਚੀਪਾ ਵੀਰ ਜੀ ਆਉਣੇ ਹਲੇ 4-5 ਦਿਨ ਨਹੀਂ
ਇੱਧਰ
ਲਓ ਜੀ, ਸੋ ਤਿੱਪਣ ਵੀ ਤੁਸੀਂ ਵੇਖੋਗੇ, ਠੀਕ ਆ ਜੀ।
ਵੱਛੀ ਸੌਂਦੀ ਨਾ।
ਇੱਧਰ ਦੇਖੋ ਮੜੇ,
ਕੋਈ ਹਜੇ ਬੋਲਾ ਨਹੀਂ ਭੰਨਿਆਗਾ, ਹਜੇ ਸਮਾਂ ਲੈ ਜੂਗੀ, ਠੀਕ ਆ।
ਕਿੱਥੇ ਜਾਣਾ ਈ?
ਇੱਧਰ ਦੇਖੋ,
ਇਹ ਖੁੱਤ ਗਏ ਕਮਲੀ
ਫੜੀ ਨਾ ਹਾਂ ਹਾਂ, ਇਸ ਤਰ੍ਹਾਂ ਹੀ ਕਾਲੀ ਜਾਰੀ ਕਰਨਾ। ਲਓ ਭਾਈ, ਚੌਂਚ ਇੱਕੋ ਹੋ ਜਾਏ, ਵੇਖ ਲਓ।
ਲਓ ਜੀ, ਲਓ ਜੀ, ਠੀਕ ਆ। ਸੋ ਚਾਰੇ ਥਣ ਜਿਹੜੇ ਤਿੱਪ ਕੇ ਦਿਖਾਤੇ ਆ।
ਚੱਲੇ।
ਤੇ ਸੂਆ ਸਤਨਾਮ ਤੀਜਾ ਕੇ
ਹਾਂਜੀ, ਦੂਜਾ ਦੂਜਾ ਵੀਰ ਜੀ, ਦੂਜਾ ਖਾਸ,
ਦੂਜਾ
ਦੂਜਾ।
ਦੂਜਾ ਖਾਸ ਗਰੰਟੀ ਨਾਲ ਦੂਜਾ।
ਲਓ ਜੀ ਦੂਜਾ ਸੂਆ, ਠੀਕ ਆ ਜੀ।
ਆਪਣੇ ਬੰਦੇ ਪ੍ਰੇਮ ਵਾਲੇ ਤੋਂ ਲਈ ਬਸ, ਸਾਂਝ ਵਾਲੇ ਤੋਂ।
ਵੇਖੋ ਲੋਡ ਲਾੜ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਪੂਰੀ ਪਲੀ ਸੰਭੀ ਆ, ਕੋਈ ਲਿੱਸੀ ਫਿੱਕੀ ਨਹੀਂ ਤੇ ਕੋਈ ਨਿੱਕੀ ਜੀ ਨਹੀਂ ਗੀ, ਠੀਕ ਆ ਜੀ। ਕੱਦ ਵੀ ਚਲੋ ਜੇਕਰ ਕ੍ਰੋਸ ਆਂਗਾ ਤੇ ਜਿੱਦਾਂ ਕਿ ਪੰਜਾਬ ਲਈ ਜਰਸੀ ਵੇਖਦੇ ਆ, ਕੱਦ ਓਡਾ ਇਸ ਵੈੜ ਦਾ।
ਪੂਰਾ ਫੁੱਲ ਵੇ ਲੋੜ ਤੇ ਚਾਰੂ ਵੀਰ ਜੀ ਇੰਨੀ ਕਿਤੇ ਗੱਲਾਂ ਹੀ ਛੱਡ ਦੋ ਕਰ, ਮੈਂ ਤੂੜੀ ਵਾਲਾ ਰਖਾਈ ਜਾਂਦੀ।
ਹਾਂ, ਲੈ ਵੀ ਸਤਨਾਮ ਵੀਰ, ਦੇ ਦਈਏ ਯੈਸ ਨੋ ਕੀ?
ਵੱਛੀ ਜਿੰਨੇ ਜਿੱਡੀ ਕੁਆਲਿਟੀ ਕੂੜੀ ਲੇਵਾ ਵੱਛੀ ਦਾ ਲੱਖ ਰੁਪਏ ਦੀ ਹੈ ਨਹੀਂ, ਪਰ ਆਪਾਂ ਲੱਖ ਲੁੱਖ ਨਹੀਂ, ਆਪਾਂ ਮੁੱਲ ਕਰਦੇ 90,000 ਰੁਪਈਆ, 85,000 ਦੀ ਵੱਛੀ ਦਿਆਂਗੇ।
ਹਾਂ ਹਾਂ, 85 ਦੀ
ਆ 85 ਦਿਆਂਗੇ।
ਚੱਲ 80 ਦੀ, 80 ਦੀ ਦੇ ਦਈਏ।
ਮਾਰ ਦਈਏ ਛਾਲ,
ਉਹ ਨਹੀਂ, 80 ਥੋੜਾ ਹੀ
ਚੱਲ 80 ਦੀ ਦੇ ਦਾਂਗੇ ਭਾਜੀ, 80,000 ਦੀ ਪੂਰੇ ਦੇ ਦਾਂਗੇ, ਘਰੇ ਛੱਡ ਕੇ ਆਵਾਂਗੇ ਅਗਲੇ। ਵੇਖ ਲਓ ਸ਼ਾਇਦ ਕੀ ਕਰਨ ਵਾਲੀ।
ਮਾਰਦੇ ਨਿਕਲਦੀ ਕੋਈ ਗੁੰਜਾਇਸ਼ ਹੋਰ ਛੋੜ ਹੈ।
ਨਹੀਂ ਬਸ ਭਾਜੀ ਹੁਣ ਗੁੰਜਾਇਸ਼ ਨਹੀਂ ਆਪਾਂ ਹੁਣ।
ਜਿਆਦਾ ਚੰਗੀ ਵੀਰ ਜੀ ਕੁਆਲਿਟੀ ਆ,
80,000 ਦੀ।
ਚੱਲ 500
80 ਦੇ ਦਾਂਗੇ।
ਲਓ ਜੀ,
ਛੋੜ ਕਰ ਦਾਂਗੇ, ਉਹ ਵੀ ਤੁਹਾਡੇ ਕਹਿਣ।
ਲੈ
ਲਓ ਜੀ, 500 ਹੋਰ ਮਾਨਤਾਨ ਹੋ ਜਾਊਗਾ, 100 ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ, ਠੀਕ ਆ ਜੀ।
ਬਾਕੀ ਵਿਰਲਾ ਵੁਰਲਾ ਵੇਖ ਲਓ ਨਾ, ਵਿਰਲੇ ਕੋਈ ਫੋੜ ਨਹੀਂ, ਕੋਈ ਛਾਂ ਨਹੀਂ, ਕੋਈ ਲੈਣਾ ਨਹੀਂ
79.5
ਭਾਜੀ 79.5, 3000 ਕਿਰਾਇਆ ਪੈ ਗਿਆ, ਅਗਲੇ ਨੂੰ ਤਾਂ 75,000 ਤੇ ਰਹਿ ਜਾਣੀ ਆ।
ਦੇਣਾ ਨਹੀਂ।
ਬਸ ਬਸ, ਰਹਿਣੀ ਤਾਂ ਉੱਥੇ ਕੀ ਆ ਹਨਾ, ਕੋਈ 3000 3500
ਆ 25 ਕਿਲੋ ਵਾਲੀ ਗਾ,
ਤੇ ਵੇਖ ਲਓ ਸ਼ਾਇਦ ਕੀ ਹੈ ਕਰਮ ਵਾਲੀ।
ਕਿਰਾਇਆ ਵੀ ਆ।
25 ਕਿਲੋ ਵਾਲੀ ਗਾ।
ਬਿਲਕੁਲ ਬਿਲਕੁਲ। ਤੇ ਅੱਗੇ ਆਪਾਂ ਵੀ ਸਤਨਾਮ ਇਹਦੀ ਵੈੜ ਦੀ ਗੱਲ ਕਰ ਲਈਏ।
ਇਹ ਆ ਗਈ,
ਉਹ ਲਿਆ ਫੜ ਕੇ ਤਾਂ ਬੱਚਾ ਬਾਹਰ।
ਇਹ ਆ ਗਈ ਪੀੜੀ ਨਹੀਂ ਸੂਈ ਹੈ ਜੀ।
ਇਹ ਵੀ ਤਿਆਰੀ ਵਾਲੀ ਆ, ਇਹ ਸੂਈ ਆ।
ਇਹਨੂੰ ਹੋ ਗਿਆ ਤੀਜਾ ਚੌਥਾ ਦਿਨ ਹੋ ਗਿਆ, ਬੱਚਾ ਦੇ ਮਗਰ
ਅਰਸ਼ਾ ਬੱਚਾ ਲਿਆ ਮਾੜਾ ਜਿਹਾ।
ਲਓ ਜੀ, ਕੋਈ ਨੀ ਬੱਚਾ ਲਾਇਓ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
4 ਦਿਨ ਹੋ ਗਏ ਵੀਰ ਜੀ।
4 ਦਿਨ ਹੋ ਗਏ ਆ।
ਹਾਂ
ਕੋਈ ਬੋਲਾ ਬੋਲਾ ਕਿੰਨਾ ਇਹਦੇ ਥੱਲੇ?
ਬੋਲਾ ਦੇਖੋ 14-15 ਕਿਲੋ।
ਲਓ ਜੀ, 15-14 ਕਿਲੋ ਬੋਲਾ ਹੈ, ਵੱਛਾ ਮਗਰ। ਲਓ ਜੀ, 4-5 ਦਿਨਾਂ ਦੀ ਸੂਈ ਹੈ ਤੇ 14 ਕਿਲੋ ਬੋਲਾ।
ਹਾਂਜੀ ਹਾਂਜੀ।
ਇੱਥੇ ਕੋਈ ਨੀ, ਇੱਥੇ ਬੱਚੇ ਤੇ ਰੋਕ ਲਾ ਆ, ਬੱਚੇ ਤੇ ਰੋਕ ਲਿਆ, ਕੋਈ ਨੀ।
ਲੇਵਾ ਵੇਖ ਲਓ, ਜਿੱਦਾਂ ਪੀਡੀਐਸ ਵਾਲੇ ਕਹਿੰਦਾ ਹੁੰਦਾ ਉਦਾਂ ਦਾ ਜੀ। ਜਿਹੜੀ ਸਾਰਿਆਂ ਨੂੰ ਕੱਲੀ ਖਿੱਚੀ ਫਿਰਦੀ ਆ।
ਹਾਂ, ਲਓ ਵੀ ਜਾਨ ਦੇ ਵਿੱਚ ਆ ਪੂਰੀ, ਠੀਕ ਆ।
ਹਾਂ
ਤੇ ਨਾੜਾ ਨੂੜਾ ਲੇਵੇ ਚੱਡੇ ਤੇ ਬਹੁਤ ਆ, ਜਿੱਦਾਂ ਚਲੋ ਇੱਕ ਫਾਰਮਾਂ ਦੇ ਵਿੱਚ ਵਹਿੜਾਂ ਵੇਖਦੇ ਆ।
ਚਲੋ ਉੱਥੇ ਜਾ।
ਲੇਵਾ ਇਹਨੂੰ ਕਰਮ ਵਾਲੀ ਨੂੰ ਉਹਦੇ ਨਾਲ ਦੇ ਲੱਗਾ।
ਉਹ ਫੜੇ ਮੁੱ ਤੇਰਾ ਬੱਚੇ ਨੂੰ ਕੀ
ਕੋਈ ਗੱਲ ਨਹੀਂ, ਹੌਸਲੇ ਨਾਲ ਤੋਰ ਲਾ, ਕੋਈ ਨਹੀਂ, ਕਾਹਲੀ ਪੈਂਦੀ ਮਾੜੀ ਜੀ।
ਇੱਕ ਝਾਂਜਰਾਂ ਹੀ ਡਰੀ ਜਾਂਦੀ।
ਆਹ ਦੇਖੋ,
ਲੇਵਾ ਵੇਖ ਲਓ ਕਿੱਡਾ ਫਿਕਸ
ਠੰਡੀ ਧੀਰੀ ਭਾਈ, ਉਹ ਨਾ ਥੋੜਾ ਜਿਹਾ
ਬਹੁਤ ਆ ਏਦਾਂ।
ਲਓ ਜੀ, 14 ਕਿਲੋ ਬੋਲੇ ਦੀ ਸਟਾਰਟਿੰਗ ਆ, ਠੀਕ ਆ ਜੀ।
ਹਾਂਜੀ
ਬੱਚਾ ਮਗਰ, 4 ਦਿਨਾਂ ਦਾ ਅਜੇ ਟਾਈਮ ਸਮਾਂ ਹੋਇਆ ਇਹਨੂੰ ਸੂਈ ਨੂੰ।
ਵੱਡੀ ਆ ਵੀਰ ਜੀ, 20 ਤੋਂ ਪਲੱਸ ਵਾਲੀ ਆ।
ਹਾਂ ਠੀਕ ਆ। ਲੈ ਵੀ ਸਤਨਾਮ ਵੀਰੇ, ਕੀ ਡਿਮਾਂਡ ਆ?
ਜਿੰਨੇ ਵੀਰ ਜੀ ਲੇਵੇ ਲੂਵੇ ਦੀ ਪੱਕੀ, ਉਸ ਹਿਸਾਬ ਨਾਲ ਭਾਵੇਂ 65 ਹੀ ਮੁੱਲ ਕਰ ਲਈਏ।
ਆ
ਮੁੱਲ ਦਾ ਆਪਾਂ 62,000 ਰੁਪਇਆ ਕਰਦੇ, 60,000 ਦੀ ਦਿਆਂਗੇ।
60,000 ਦੀ,
ਕੀ ਕਰਦਾ ਬੱਚਾ ਮਾਰਨਾ ਹੀ?
60,000 ਦੀ।
ਹਾਂ 60 ਦੀ ਦੇ ਦਾਂਗੇ।
ਲਓ ਜੀ, 60,000 ਦੀ ਇਹ ਮਿਲ ਜੂਗੀ। ਹਾਂ ਨਾ ਪਰ ਨਹੀਂ ਤੇ ਕੋਈ ਕੱਢ ਦੀ ਕਸਰ ਕੁਛ।
ਹਾਂਜੀ ਉਹ ਕਰਨਾ ਕੋਈ ਪਾਉਣਾ ਹੈ ਸਾਧੂ ਵੀ
ਹਾਂ
ਮੁੜ ਕੇ ਨਾ ਮੇਰਾ ਹਿੱਸਾ ਨਹੀਂ ਪਾਇਆ।
ਮੀਤਾ ਦੱਸ ਦੇ ਦਈਏ ਕੋਈ ਜਾਇਜ਼ ਹੈ?
ਕਿੰਨੇ ਕਹਿ
60,000 ਦੀ ਆਣ ਹੈ।
60 ਦੀ,
ਚੱਲ ਦੋ ਛੱਡ ਦਾਂਗੇ, 58 ਹੀ ਦੇ ਦਾਂਗੇ ਭਾਜੀ।
58,000 ਦੀ।
ਹਾਂਜੀ, ਇਹ 20 ਕਿਲੋ ਵਾਲੀ ਮੱਛੀ
ਪੂਰੀ ਵੱਡੀ ਵਛੀ ਜੇ, 20 ਪਲੱਸ ਵਾਲੀ ਹੈ
ਆ ਨਹੀਂ, ਪੂਰੀ ਵੱਡੀ
ਤੁਹਾਡੇ ਵਾਸਤੇ।
ਵੀਰ ਜੀ, 20 ਪਰ 20।
ਆ, ਆਇਆ ਪੂਰੀ ਵੱਡੀ ਆ।
ਫਿਰ ਵੇਖ ਨਾੜਾਂ ਵੇਖੋ ਵੀ ਬਹਾਨੇ ਕਿੰਨੀਆਂ ਲੱਗੀਆਂ।
ਉਹ ਭਾਈ ਪਤਾ ਕੀ, ਵਾਰ ਵਾਰ ਆਂਦੇ ਆਪਾਂ ਚੰਗੇ ਲੱਗਦੇ।
ਹਾਂ, ਸੋ ਇਹ ਜਿਹੜਾ ਦੋਸਤੋ ਲੇਵਾ, ਠੀਕ ਆ।
ਇਹ ਵੀ ਹੁਣ 3000 ਮਾਲਾ ਕਿਰਾਇਆ ਚੱਲ ਗਿਆ, 55 ਹੀ ਜਾਣੀ 20 ਕਿਲੋ ਵਾਲੀ।
ਬਿਲਕੁਲ ਬਿਲਕੁਲ, ਉਹ ਤਾਂ ਸਿਆਣੇ ਸਾਰੇ ਵੀਰ ਪਤਾ 100 ਕਿਲੋਮੀਟਰ ਪਹੁੰਚ ਆ ਤੇ ਖਰਚਾ ਤਾਂ ਚਲੋ ਜਿਹੜਾ ਵਿੱਚ ਹੀ ਸ਼ਾਮਲ ਆ।
ਹਾਂਜੀ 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 ਹਾਂਜੀ।
ਤੇ ਇਹ 58,000 ਦੀ ਅੱਜ ਮਿਲ ਜੂਗੀ, ਠੀਕ ਆ। ਅੱਗੇ ਵੈੜ ਕੱਢੇ ਮੀਤੇ ਭਾ, ਅਗਲੀ ਵੈੜ ਕੱਢ ਲਿਆ ਜੀ ਬਾਹਰ।
ਇਹ ਸ਼ਾਹੀ ਵਾਲਾ ਆ ਗਈ ਵੀਰ ਜੀ, ਸ਼ਾਹੀ ਵਾਲਾ ਆ ਗਈ।
ਸ਼ਾਹੀ ਵਾਲਾ
ਸੋ ਸਾਹੀਵਾਲ ਆ ਗਈ ਆ, ਠੀਕ ਆ ਜੀ।
ਹਾਂਜੀ
ਸੋ ਬੜੇ ਵੀਰ ਫੋਨ ਕਾਲ ਕਰਦੇ ਰਹਿੰਦੇ ਆ, ਚਲੋ ਸਾਹੀਵਾਲ ਇੱਕ ਅੱਧਾ ਨਗ ਜ਼ਰੂਰ ਹੁੰਦਾ।
ਸ਼ਾਹੀ ਵਾਲੀ ਵੱਡੀ 16-17 ਕਿਲੋ ਵਾਲੀ।
ਇਹ ਨਹੀਂ ਵੀ ਛੋਟੀ।
ਠੀਕ ਆ, ਇਹ ਕਦੋਂ ਦੀ ਸੂਈ ਹੈ ਵੀਰ?
ਇਹ ਸਵੇਰ ਦੀ ਤੜਕੇ ਦੀ।
ਅੱਜ ਮਾਰਨਿੰਗ?
ਹਾਂ।
ਅੱਜ ਤੜਕੇ ਸੂਈ ਆ। ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਤੀਜਾ।
ਤੀਜਾ ਸੂਆ।
ਆ ਆਪਾਂ ਨੂੰ ਦੂਜਾ ਆਖਣਾ।
ਠੀਕ ਆ, ਬੱਚਾ ਕੀ ਮਗਰ?
ਮਗਰ ਵੱਛੀ ਇਹਦੇ ਮਗਰ ਵਾਲੀ ਟੌਪ ਦੀ।
ਬੱਚੀ ਬੜੀ ਟੌਪ ਦੀ ਦਿੱਤੀ ਇਹਨੇ
ਲਓ ਜੀ, ਲਓ ਜੀ, ਮਗਰ ਬੱਚੀ ਆ ਗਈ ਆ।
ਤੇ ਸੀਲ ਸਲਾਕ ਠੰਡੀ। ਇਹ ਨਹੀਂ ਸਹੀ ਹਾਲ ਹੈ, ਚਫ ਨਾਲ ਵੀ ਠੰਡੀ ਲੈਣੀ ਆ।
ਹਾਂ, ਸੋ ਤੀਜਾ ਸੂਆ ਤੇ ਲੋਡ ਇਹਨੂੰ ਵੀ ਕਰਮ ਵਾਲੀ ਨੂੰ ਪੂਰਾ ਅੰਤਾਂ ਦਾ ਹੀ ਆ।
ਆ ਬਿਨਾ ਵੰਗੇ ਤੋਂ। ਆ ਸੂਤਾ ਬੜਾ ਬੜਾ ਚਵਾ ਲਗਾ ਹਾਲੇ ਵੀਰ ਜੀ, ਚੋਈਆਂ ਵਾ ਇਹ ਕਰਮ ਵਾਲੀਆਂ 2-2 2.5-2.5 ਕਿਲੋ ਕੱਢੀਆਂ, ਨਾਲੇ ਬੱਚੇ ਨੂੰ ਜਗਾਇਆ, ਬੱਚੇ ਤੇ ਨਹੀਂ ਬਹਿੰਦੇ।
ਵਾਹ ਭਾਈ, ਉਹ ਤਾਂ ਵੀ ਗੱਲਾਂ ਬਾਰੇ ਇਤਰੇ
ਅੱਛਾ,
ਠੰਡੀਆਂ ਵੇਖ ਲਓ ਕਿੱਡੀਆਂ ਕਰਮਾਂ ਵਾਲੀਆਂ,
ਹਾਂ,
ਹਾਂ ਠੀਕ ਆ।
ਸ਼ਾਹੀ ਹਲਦੀਆਂ ਨੇ।
ਐ ਨੂੰ ਲਿਆ ਜੇ ਮਾੜੀ ਜੀ, ਐ ਨੂੰ ਤੋਰਿਆ।
ਤੇ ਲੰਮੀ ਤੇ ਢਾਂਚਾ ਵੱਡਾ, ਵਜਨ ਪੂਰਾ ਫੁੱਲ ਆ।
ਹਾਂ, ਇਹ ਤਾਂ ਭਾਈ ਆਉਣ ਤੋਰਦੇ ਜੇ, ਆਉਣ ਤੋਰਦੇ ਲੰਮੀ ਆ ਗੇਟ ਵਾਲੇ ਬੂਹੇ ਵਾਲੀ ਸਾਈਡ ਤੋਰਿਆ ਜੀ।
ਹਾਲੇ ਥੋੜੀ ਨਾ ਉਦਾਂ ਵੱਛੀ ਦੋ ਕੁ ਦਿਨ ਕੱਢਦੀ ਸੀ ਥੋੜਾ ਨਾ, ਇਹ ਆ ਕੇ ਨਾ ਇਹਨੂੰ ਉੱਪਰਾਂ ਜਿਹਾ ਬਣਾ ਕੇ ਕੱਲ ਹੀ ਆਈ ਆ।
ਹਾਂ ਹਾਂ,
ਤੇ ਉਹ ਗਾਈਆਂ ਦੁੱਧੀਆਂ ਸੂਈਆਂ ਤੇ ਉਹਨਾਂ ਨਾਲ ਵੇਖ ਕੇ ਮੁੜ ਕੇ ਜਾਂਦੀ ਮੈਂ ਵੀ ਸੂਣਾ।
ਆ ਇਹ ਮੁੜ ਕੇ ਦੀ ਮੈਂ ਵੀ ਸੁਣਾ। ਠੀਕ ਆ।
ਇੱਕ ਦੂਜੀ ਨੂੰ ਸਵੇਰੇ ਤਿੰਨੇ ਆਂਦੀਆਂ ਨਾ ਰਾਤੀ
ਇਹ ਤਿੰਨ ਸੂਈਆਂ ਅਗੜ ਪਿਛੜ ਵੀ ਜੀ।
ਹਾਂ ਹਾਂ,
ਹਾਂ,
ਇਹਨਾਂ ਦੀਆਂ ਅੱਗੜ ਪਿੱਛੇ।
ਆ ਕਈ ਵਾਰ ਵੇਖੋ ਵੇਖ ਹੀ ਕੰਮ ਬਣ ਜਾਂਦਾ ਵੀ ਨਾ, ਇੱਕ ਸੂਫੀ ਦੂਜੀ ਮਗਰੇ ਹਨਾ।
ਵੇਖੋ ਵੇਖ ਹੀ। ਆਹ ਅੱਧੇ ਅੱਧੇ ਘੰਟੇ ਦੀ ਵੇਖ ਤੇ ਰੱਖੀ ਕੰਮ।
ਹਾਂ, ਵੀ ਇੱਕ ਅੱਧੀ ਚਲੋ ਚਵਾਈ ਆਪਾਂ ਕਰਤੀ ਮਾਰਨਿੰਗ ਹੈ।
ਚੋਈ ਚੋਈ ਵੀਰ ਜੀ 3 ਕਿਲੋ ਕੱਢੀ, ਨਾਲੇ ਵੱਛੀ ਨੂੰ ਜਗਾਇਆ, ਨਾਲੇ ਇਹਨੂੰ ਮੁੜ ਕੇ ਪਿਆ ਵੀ ਜੇਰ ਜੂਰ ਪੈ ਜੂਗੀ।
ਚਲੋ ਵੀ ਲਓ ਜੀ, ਕਰੋ ਚੈੱਕ।
ਹਾਂ, ਜੇਰ ਜੂਰ ਐ ਓਕੇ ਰਿਪੋਰਟ ਆ।
ਠੀਕ ਆ ਜੀ, ਮਗਰ ਇਹਦੇ ਬੱਚੀ ਆ।
ਆ ਵੇਖੋ ਬੱਚੀ ਭਾਈ, ਬੱਚੀ ਵੇਖੋ
ਠੀਕ ਆ ਜੀ, ਬੱਚਾ ਇਹਦਾ ਤੁਹਾਨੂੰ ਵਿਖਾ ਦਿੰਦੇ ਆ।
ਆ ਬੱਚੀ ਦੀ ਆ ਇੱਧਰ
ਇੱਧਰ ਵੇਖੋ ਭਾਜੀ, ਇੱਧਰ ਜੋ
ਆਹ ਕੋਨੇ ਐਨੂੰ ਹਿੱਕ ਦਿਆ ਜੀ।
ਆ ਗਿੱਲੇ ਨਾੜੂ ਹਲੇ ਉਦਾਂ ਹੀ।
ਲਓ ਜੀ, ਆਹ ਬੱਚਾ ਜੇ ਮਗਰ, ਬੱਚੀ ਕਰ ਲਓ ਚੈੱਕ, ਨਾੜੂਆ ਨਾਲ ਆ।
ਹਾਂ
ਆ ਵੇਖ ਲਓ,
ਅੱਜ ਤੜਕੇ ਦੀ ਪੈਦਾਇਸ਼ ਆ।
ਹਾਂਜੀ ਹਾਂਜੀ,
ਹਾਂ ਆ ਵੇਖ ਲਓ ਕਿੰਨੇ ਨਾਲ।
ਹਾਂ ਠੀਕ ਆ, ਪੂਰਾ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ। ਥਣ ਥੁਣ ਵੀ ਜੇਕਰ ਆਪਾਂ ਗੱਲ ਕਰੀਏ।
ਬਹੁਤ ਚੰਗੀ ਕੇ 15-16 ਕਿਲੋ ਵਾਲੀ ਵੀਰ ਜੀ, ਕੋਈ ਭੈਣ ਭਰਾ ਸੇਵਾ ਕਰੂਗਾ ਜੀ।
ਹੂੰ, ਤੇ ਵੀਰ ਕਿੰਨੇ ਦੀ ਦੇਣੀ ਹੋ ਅੱਜ?
ਹਾਂ, ਮੁੱਲ 65,000 ਰੁਪਈਆ, 60,000 ਚ ਮਾਨਤਾਨ ਕਰ ਦਾਂਗੇ, ਦੋ ਕਰ ਦੋ ਛੱਡ ਦਾਂਗੇ।
ਹਾਂ, 60 ਚੋਂ ਕਿੰਨਾ ਕਰ ਦਈਏ? ਨਹੀਂ ਤੇ
ਨਹੀਂ, ਦੋ ਨਹੀਂ ਜ਼ਿਆਦਾ ਕਰਦੇ।
ਕਰਦੇ ਫਿਰ
ਚਲ ਤਿੰਨ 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 ਕਰਦੇ, ਤਿੰਨ ਕਰਦੇ।
ਹਾਂ ਨਹੀਂ ਭਾਈ, ਚੱਲ 53 ਹੀ ਦੇ ਦਾਂਗੇ,
ਸਰ 53,000 ਦੀ,
ਵਾਹ ਲੋ ਜੀ, ਪਾਣੀ 'ਚ ਬਹਿ ਗਏ।
53,000 ਦੀ ਦੇ ਦਾਂਗੇ।
53 ਦੀ, 53 ਦੀ ਦੇ ਦਿਓ, ਕੋਈ ਗੱਲ ਨਹੀਂ, ਜਾਇਜ਼ ਕਰਕੇ ਦਈਏਗੇ, 53 ਦੀ ਦਿਓ।
ਹਾਂ ਠੰਡੀ ਆ ਬੈਠ ਭਾਈ, ਇੰਨਾ ਜਾਇਜ਼ ਆ ਤੇ ਕਰਮਾਂ ਵਾਲੀਆਂ ਵੇਖਿਆ ਤੁਹਾਡਾ ਸ਼ਾਟ ਚਲਾਉਣ ਦੀ ਢੇਰ ਆ, ਕਰਮਾਂ ਵਾਲੀਆਂ ਹੁਣੇ ਵੇਚ ਜਾਣੀਆਂ।
ਏੜੀਆਂ ਨੀਆਂ ਵੀਰ ਜੀ ਨਹੀਂ ਇੰਨੇ ਭਾਅ ਦੀਆਂ ਮਿਲਦੀਆਂ,
ਹਾਂ
ਹੁਣ ਤੁਹਾਡੇ ਸਾਹਮਣੇ ਕੋਈ ਇਹ ਥੋੜਾ ਵੀ ਆਪਾਂ ਪਰਸੋਂ 8 9 ਪਾਈਆਂ ਤੇ ਅੱਜ 2 ਪਾਤੀਆਂ, ਅੱਜ ਵੀ 10 ਆ 12 ਫੇਰ ਵੇਖ ਲਓ।
ਹਾਂ, ਲੈ ਵੀ ਅੱਗੇ।
ਮਹਾਰਾਜ ਦੀ ਕਿਰਪਾ ਜੀ। ਇਹ ਵੀ ਵੀਰ ਜੀ ਸਵੇਰ ਦੀ ਸੂਈ, ਇਹਦੇ ਮਗਰ ਵੱਛਾ ਜੀ।
ਹਾਂ,
ਤੇ ਇਹਨੇ ਕਰਮਾਂ ਵਾਲੀ ਨੇ ਨਾ ਇਹਨੇ ਓਨਾ ਹੀ ਇਹਦਾ ਵਜਨ ਤੇ ਓਨਾ ਹੀ ਇਹਦਾ ਲੇਵਾ। ਇਹ ਗਾਂ 5 ਕਿਲੋ ਕੱਢੀ ਜੇ ਕਰਮਾਂ ਵਾਲੀ ਅੱਜ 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 ਹੀ।
ਇਹ ਵੀ ਅੱਜ ਹੀ। ਠੀਕ ਆ, ਮਗਰ ਬੱਚਾ ਇਹਦੇ ਹਨਾ,
ਇਹ ਪਹਿਲਾਂ ਸੂਈ ਆ, ਇਹਦੇ ਮਗਰ ਵੱਛਾ।
ਬੱਚਾ ਹੈ।
ਹਾਂ,
ਠੰਡੀ ਠੀਕ ਭਾਈ,
ਸੂਬਿਆਂ ਚ ਕਹਿੰਦਾ ਤੀਜੇ ਕਿ ਹੋਊਗੀ?
ਤੀਜੇ ਤੀਜੇ ਹੈਗੀ ਆ ਜੀ।
ਲਓ ਜੀ, ਤੀਜੇ ਹੀ ਮੰਨੋ। ਠੀਕ ਆ, ਸੋ ਤੀਜੇ ਮੰਨੋ, ਬਾਕੀ ਲੇਵਾ ਆਰਡਰ ਵੇਖੋ।
ਆ ਵੀ ਯਾਰ ਆਪਾਂ ਨੇ ਦੂਜੇ ਆਖਣਾ ਤੀਜੇ ਜੀ। ਹਾਂ,
ਠੀਕ ਆ ਜੀ, ਆਪਦੇ ਵਜਨ ਲੋਡ ਨਾਲੋਂ ਥੱਲੇ ਜ਼ਿਆਦਾ ਜਾਂਦੇ ਵੀ ਲੜਦੀ ਪਈ ਆ।
ਇਹ ਭਾਈ ਚਵਾ ਇਹਨਾਂ ਨੂੰ ਲੱਗਾ ਆ
ਮੁੱਠੀ
ਚਵਾ ਬੜਾ
ਤੇ ਇੱਕ ਤੋਂ ਇੱਕ ਪਰੇ ਆ ਦੇ ਇਧਰ।
ਮੁੱਠੀ ਥਾਣ।
ਪੋਲੀਆਂ ਭੂ ਕਰ ਗਈਆਂ ਤੇ ਰੋਕ ਰੋਕ ਦੇ ਥਾਣ ਮਹੀਆਂ ਵਾਲੇ। ਕੋਈ ਭੈਣ ਚੋਏ, ਬੱਚਾ ਚੋਏ, ਜਿਵੇਂ ਮਰਜੀ।
ਕਰੋ ਚੈੱਕ। ਠੀਕ ਆ, ਸੋ ਥਣ ਥੁਣ ਬਹੁਤ ਵਧੀਆ, ਪੂਰਾ ਮੁੱਠੀ ਮੁੱਠੀ ਥਣ, ਬਹੁਤ ਸੋਹਣੀ ਕੁਆਲਿਟੀ ਲੇਵੇ ਦੀ।
ਹਾਂਜੀ,
ਚਲੋ ਸੂ ਸਵਾਦ ਦੇ ਵਿੱਚ ਆ ਹਜੇ।
ਆ ਸੂਸ ਆ ਹੁਣ ਕੱਲ ਤੇ ਦੋਣੀਆਂ ਲੱਗਦੇ ਆ, ਸੂ ਕੇ ਤੁਹਾਨੂੰ ਜੋ ਬੱਚੇ ਬੱਚੇ ਤੁਹਾਨੂੰ ਦਿੱਤੇ, ਜੇ ਜੱਪਾ ਪਿਆ ਜ਼ੋਰ ਲੱਗ ਜਾਂਦਾ ਮਾਲ ਦਾ, ਢਿੱਡ ਨਹੀਂ ਭਰਿਆ ਇੰਨੀ ਵੀਰ ਜੀ ਇਹ ਕਰਮਾਂ ਵਾਲੀ ਹੋਰ ਬਣੀ।
ਹਾਂ ਸਹੀ ਹੈ, ਸਹੀ ਹੈ, ਬਿਲਕੁਲ। ਹਾਂ ਨਹੀਂ, ਬੜਾ ਸੋਹਣਾ ਥੱਲੇ ਹੈ ਨਾ ਲਬਾ ਲਬੂਸ ਵਧੀਆ।
ਆ ਹਾਂ, ਚਲੋ ਜਿੰਨਾ ਤੋਂ ਆਪਾਂ ਲਈ ਉਹ ਵੀਰਾਂ ਦੇ ਵੀ ਅਸੀਂ 21-22 ਕਿਲੋ ਦੁੱਧ ਚੋਇਆ, ਲੇਵੇ ਦੇ ਹਿਸਾਬ ਨਾਲ ਹੈਗੀ ਆ।
ਹਾਂ
ਹਾਂਜੀ,
ਥੋੜੀ ਹੋਰ ਕਿਹੜੀ ਆ, ਘੰਟੇ ਘੰਟੇ ਦੀ ਵੇਖੀ ਆ ਤੇ ਸਾਰੀ
ਇਹ ਬਚਨ
ਲਓ ਜੀ, ਠੀਕ ਆ ਜੀ।
ਹਾਂ।
ਸੋ ਅੱਗੜ ਪਿਛੜੀ ਇਹ ਦੋਸਤੋ ਸੂਈਆਂ ਨੇ, ਇਹਦੇ ਮਗਰ ਬੱਚਾ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ।
ਇੱਧਰ
ਸੋ ਵੈੜ ਵੱਡੀ ਆ, ਬਾਕੀ ਥੋੜਾ ਸੂਸਵਾ ਦੇ ਵਿੱਚ ਆ। ਚਲੋ ਸਾਰੇ ਭਰਾਵਾਂ ਨੂੰ ਆਪਾਂ ਦੱਸ ਹੀ ਦਿੱਤਾ ਵੀ ਅੱਜ ਤੜਕੇ ਦੀ ਸੂਈ ਆ। ਤੇ ਬਾਕੀ ਚਵਾਈ ਦੀ ਪਸਮਾਈ ਦੀ ਚੰਗੀ ਨਿਕਲੀ ਆ। ਉਹ ਜਿਹੜਾ ਮਾਰਨਿੰਗ ਇਹਨਾਂ ਨੇ ਕੋਈ 2-2 3-3 ਕਿਲੋ ਬੋਲਾ ਚੋ ਕੇ ਤਸੱਲੀ ਕੀਤੀ ਆਪਣੀ।
ਜਵਾਬ ਫੁੱਲ।
ਤੇ ਇਹ ਸਤਨਾਮ ਕਿੰਨੇ ਦੀ ਵੀਰ ਜਾ ਰਹੀ ਅੱਜ?
ਇਹਦਾ ਵੀਰ ਜੀ ਮੁੱਲ 65 ਕਰਦੇ, 62,000 ਦੀ ਦੇ ਦਾਂਗੇ।
62 ਦੀ।
ਹਾਂ, ਪੂਰੇ 60 ਦੀ ਦੇ ਦਾਂਗੇ।
ਬਾਠਾਂ ਬੂਠਾਂ ਤੋਂ ਕਰਦੀ ਆ ਮਾਨਤਨ। ਹੋਰ ਮਾਰਨੀ ਛਾਲ।
ਚੱਲ ਭਾਈ 58 ਹੀ ਦੇ ਦਾਂਗੇ।
58 ਦੀ, 57.5 ਦੀ।
ਹਾਂ, 500 ਛੋੜ ਕਰ ਦਾਂਗੇ, 57.5 ਹਜ਼ਾਰ।
ਪੂਰੀ ਫੁੱਲ ਚੰਗੀ ਜੇ, 20 22 ਕਿਲੋ ਵਾਲੀ ਜੇ।
ਲਓ ਜੀ, 57.5 ਦੀ, 57.5 ਦੀ। ਚਲੋ ਆਪਾਂ ਵਾਰ-ਵਾਰ ਕਹਿੰਦੇ ਫਿਰ ਚੰਗੇ ਨਹੀਂ ਲੱਗਦੇ ਕਿ ਮੇਰੇ ਭੈਣ ਭਰਾ ਕੋਈ ਉਹੋ ਜਿਹੇ ਕਾਰੀਗਰ ਭਰਾ ਵਪਾਰ ਲੈਣ, ਜਿਹੜੇ ਵਪਾਰੀ ਭਰਾ ਉਹ ਵੀ ਲੈ ਕੇ ਅੱਗੇ 2 ਰੁਪਈਆ ਪ੍ਰੋਫਿਟ ਲੈਂਦੇ ਆ, ਠੀਕ ਆ ਜੀ।
ਹਾਂਜੀ
ਤੇ ਉਹਨਾਂ ਦੀ ਵੀ ਗਿਣਤੀ ਬਹੁਤ ਹੁੰਦੀ ਵੀ ਆਪਾਂ ਨੂੰ ਕੋਈ ਪਸ਼ੂ ਸਵੱਲਾ ਮਿਲਦਾ ਪਿਆ, ਲਿਆ ਕੇ ਸੇਲ ਕਰ ਲਈਏ ਅਸੀਂ।
ਹਾਂਜੀ ਹਾਂਜੀ ਹਾਂਜੀ।
ਨਾ ਭਾਈ, ਮਾਲ ਸੁਥਰਾ ਨਾ ਸੁਥਰਾ ਪਸ਼ੂ ਵੇਚ ਜਾਂਦਾ ਮਿੰਟਾਂ ਮਿੰਟ ਕਰਮਾਂ ਵਾਲਾ, ਜਿਹੜਾ ਹੁਣ ਆਪਣੇ ਤੋਂ ਜਾਂਦਾ ਭੈਣ ਭਰਾ ਉਹ ਵੀ ਜਾ ਕੇ ਵੇਚ ਲੈਂਦਾ।
ਹਾਂ ਹਾਂ, ਵੇਚ ਲੈਂਦਾ, ਵੇਚ ਲੈਂਦਾ। ਤੇ ਅੱਗੇ ਵੀਰ ਸਤਨਾਮ ਹੈ ਕਿਵੇਂ ਆਪਣੇ ਕੋਲ ਬੈਠ ਆ ਕਰਕੇ ਡਿਟੇਲ ਤਾਂ ਸਾਂਝੀ ਕਰੋਗੇ ਨਾ?
ਇਹ ਤੁਹਾਡੇ ਨੌਗੇ ਦੀ ਹੈ ਜੀ।
ਇਹਦੇ ਥੱਲੇ 10 ਕਿਲੋ ਦੁੱਧ ਆ ਮਗਰ।
ਇਹਦੇ ਕੋਲ 10 ਕਿਲੋ ਦੁੱਧ ਹੈ, ਦੂਜਾ ਸੂਆ ਜੇ,
ਅੱਛਾ,
ਇੱਧਰ ਵੇਖੋ ਜਾਂਦੀ ਬੱਚੀ ਨੂੰ,
ਤੇ ਇਹਨੂੰ 33 34 ਦਿਨ ਹੋ ਗਏ ਜੇ ਟੀਕਾ ਭਰੇ ਨੂੰ, ਤੇ ਉਹ ਮਗਰ ਜੇ ਵਛੀ ਯਾਰ ਸ਼ਹਿਰ ਦੀ।
ਹਾਂ ਹਾਂ,
ਬੱਚੀ ਵੇਖੋ ਕਿੰਨੀ ਟੌਪ ਦੀ ਭਾਈ ਇਹਦੇ।
ਹਾਂ ਵੇਖੋ ਜੀ,
ਉਹ ਤੜਿਆ ਦਾ ਪਸ਼ੂ ਮੇਰੇ ਨਾਂਗੇ ਦਾ ਰੱਖਿਆ ਕਰੋ, ਹੌਲਾ ਪਸ਼ੂ ਮੇਰੇ ਨਾਂਗੇ ਦਾ ਹੁੰਦਾ।
ਤੇ ਤੁਸੀਂ ਤਾਂ ਅਸੀਂ ਤੁਹਾਨੂੰ ਪਹਿਲਾਂ ਤੇ ਜਿਹੜਾ ਮਰਜ਼ੀ ਰੱਖੋ, ਅਸੀਂ ਇਹ ਥੋੜਾ ਵੀ ਤੁਸੀਂ ਮੁੜ ਕੇ ਆ ਤਾਂ ਫੇਰ ਅਸੀਂ ਆਣਾ ਨਹੀਂ ਨਹੀਂ ਵੀਰ ਜੀ।
ਲੈ ਵੀ ਮਗਰ ਵੱਛੀ ਇਹਦੇ ਹੈ।
ਆ ਵੇਖ ਲਓ ਵੱਛੀ ਗਾਂ ਨਾਲੋਂ ਚੰਗੀ ਵੱਛੀ ਜੇ ਮਗਰ, ਤੇ 10 ਕਿਲੋ।
ਹਾਂ, ਚੰਗੀ ਆ ਵੱਛੀ। ਹਾਂ, ਦੁੱਧ ਕਿੰਨਾ ਇਸ ਵਕਤ? ਲਓ ਜੀ, 10 ਕਿਲੋ ਧਾਰਾਂ।
10 ਕਿਲੋ ਦੀ ਭਾਈ।
ਬਾਕੀ ਚੋਣ ਚ ਬਾਅਦ ਇਹ ਨਹੀਂ ਹੈਗਾ ਵੀ ਜਿਹੜਾ ਮੇਰੇ ਨਾਂਗੇ ਦਾ ਤੇ ਡਿਫੈਕਟ ਹੋਊਗਾ ਪਸ਼ੂ ਚ, ਵੀ ਸਾਫ ਸੁਥਰਾ ਹੀ ਪਸ਼ੂ ਆ।
ਨਹੀਂ ਨਹੀਂ, ਉਹਦੇ ਵੀਰ ਜੀ ਇੱਕ ਤਾਂ ਨਾ ਪ੍ਰੇਮ ਕਰਕੇ ਕਿ ਇਹ ਥੋੜਾ ਵੀ ਨਿਕੰਮੀ ਦਾ ਤੋਂ ਪਾਸ ਕਰਾ
ਹਾਂ
ਚਵਾਈ ਦੀ ਨਹੀਂ ਭਾਈ ਮਾੜੀ ਹੋਊਗੀ, ਚਵਾਈ ਦੀ ਵੇਖ ਕਿਵੇਂ
ਦੇ। ਹਾਂ
ਹਾਂ, ਐ ਨੂੰ ਵੀ ਤੇ ਐ ਨੂੰ ਕਰਦੇ, ਐ ਨੂੰ ਤੋਰੀ ਮਾੜਾ ਜਿਹਾ, ਠੀਕ ਆ ਜੀ।
ਮਰਜ਼ੀ ਆਵੇ।
ਸਿੰਘ
ਜੇ ਭੈਣ ਭਰਾ ਕੋਈ ਮੰਨ ਲਓ ਇੱਥੇ ਆ ਕੇ
ਫੇਰ ਆ ਮਾੜੀ ਫੋੜ ਜੀ ਫੁੱਟੀ ਆ, ਸਿੰਘ ਦੀ
ਜਿਹੜੀਆਂ
10 ਕਿਲੋ ਮਿਲ
ਫੋੜ ਜੀ ਫੁੱਟੀ ਆ।
ਮੇਰੇ ਹਿੱਸੇ ਛਾਇਆ ਆਉਂਦੀਆਂ ਨਾ, ਹੈ ਵਿਲੱਖਣ ਹੀ ਹੁੰਦੀਆਂ ਨੇ। ਯਾ ਸਿੰਘ ਵੀ ਤਾਂ ਇੱਕ ਹੀ ਆ। ਤੇ ਥਣ ਕਰਮ ਵਾਲੀ ਨੂੰ ਬਿਲਕੁਲ ਚਾਰੇ ਤੇ ਮੁੱਠੀ ਮੁੱਠੀ ਥਣ ਆ।
ਸਿੰਘ ਨਾ ਭਾਈ ਆ ਵੇਖੋ ਕਿੰਨੇ ਦਗਾਇਆ ਦਗਾਇਆ ਗਲਤ ਆ।
ਫੋੜ ਫੁੱਟੀ ਆ ਗਿਆ, ਦਗਾਇਆ ਤੇ ਮੁੜ ਕੇ
ਹਾਂ,
ਆ
ਉੱਗ ਪਿਆ।
ਫੋੜ ਹੋ ਗਈ ਆ।
ਇੱਕ ਉੱਗ ਪਿਆ ਮਾੜਾ ਜਿਹਾ ਨਿਗਾਹ ਜਿਹਾ ਤੇ ਇੱਕ ਵੇਖ
ਹਾਂ ਬਿਲਕੁਲ ਬਿਲਕੁਲ। ਆਮੀ ਤੇ ਇੱਥੇ ਖਿਲਾਰੀ ਇੱਕ ਪਾਸੇ, ਐਨੂੰ ਕਰਦੇ ਮਾੜਾ, ਐਨੂੰ ਕਰਦੇ।
ਖਾਣ ਵੇਖੋ ਵਰਲੀਆਂ ਵਰਗੇ ਨੇ।
ਹਾਂ, ਆਹ ਦੇਖੋ। ਸੋ 10 ਕਿਲੋ ਦੁੱਧ ਆ, ਠੀਕ ਆ ਜੀ।
10 ਕਿਲੋ ਦਾ।
ਤੇ ਬੱਚਾ ਤੁਹਾਨੂੰ ਵਿਖਾਤਾ, ਵੱਛੀ ਮਗਰ ਆ।
ਹਾਂ, ਤੇ 35 ਮਾਸਟਰ ਬੰਦਾ ਸੀ ਜਿੱਥੋਂ ਲਈ ਆ ਵੀਰ ਜੀ, ਉਹਦੇ 35 ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ ਫੇਰ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਅੱਗੇ 35 ਦਿਨਾਂ ਦੀ ਅੱਗੇ ਬਣੀ ਸੌਰੀ ਦੀ ਆ, ਠੀਕ ਆ। AI ਹੋਈ ਆ ਅੱਗੇ ਨੈਕਸਟ। ਤੇ ਚਲੋ ਜਾਇਜ਼ ਰੇਟ ਦੇ ਵਿੱਚ ਹੀ ਅੱਜ ਮਿਲ ਜੂਗੀ। ਵੱਛੀ ਮਗਰ ਆ, ਕੱਲ ਨੂੰ ਮੇਰਾ ਭਰਾ ਚਲੋ ਸਾਂਭ ਲਓਗੇ।
ਆ ਵੱਛੀ ਚੰਗੀ ਜੇ।
ਇੱਕ ਦੀਆਂ ਦੋ ਤੇ ਦੋ ਦੀਆਂ ਹੋ ਸਕਦਾ ਤਿੰਨ ਵੀ ਹੋ ਜਾਣ, ਠੀਕ ਆ ਜੀ।
ਹਾਂ, ਤਿੰਨ ਹੋਏ ਨੇ। ਹਾਂਜੀ ਹਾਂਜੀ।
ਆਹ ਦੇਖੋ, ਸੋ ਬਲੈਕ ਰੰਗ ਆ, ਬਾਕੀ ਥਣ ਕਰਮ ਵਾਲੀ ਨੂੰ ਬਿਲਕੁਲ ਪੀੜੀ ਦੇ ਪਾਵੇ ਆ ਜਿਵੇਂ।
ਫਿਰ ਸਾਰੀਆਂ ਇੱਕ ਦੂਜੇ ਤੋਂ ਪੱਕੇ ਲੇਵੇ ਦੀਆਂ ਪਰੇ ਸੋਹਣੀਆਂ ਸੁਨੱਖੀਆਂ।
ਹਾਂ, ਇਹ ਨੀ ਟੁੱਟਵੇਂ ਚੱਡੇ ਦੀਆਂ ਨਹੀਂ, ਐਨ ਕੰਪੈਕਟ ਆਰਡਰ ਦੇ ਵਿੱਚ ਆ।
ਨਾ ਉਹ ਨਹੀਂ ਨਹੀਂ ਨਹੀਂ,
ਤੇ ਇਹ ਵੀ ਸਤਨਾਮ ਹੁਣ ਕੀ ਆਂਦੇ ਜੀ?
ਇਹ ਹੁਣ ਤੁਸੀਂ ਆਖਣਾ ਜਿੰਨੇ ਦੀ ਆਖ ਦੋਗੇ,
ਇਹ ਤੂੰ ਹੀ ਦੱਸ ਦੇ
ਹੈਂ?
ਕੋਈ ਚੱਕਰ ਨਹੀਂ।
ਜਿੰਨੇ ਦੀ ਤੂੰ ਕਹੇਗਾ ਭਾਈ ਉਹਨੇ।
ਜਿੰਨੇ ਦੀ ਆ ਵੱਛੀ ਵੀ, ਮੇਰੀ ਗੱਲ ਸੁਣੋ, 5-6 ਹਜ਼ਾਰ ਦੀ ਦੇ ਮਗਰ ਵੱਛੀ ਜੇ ਹੈ, ਤੇ ਦੁੱਧ ਵੀ ਪੂਰਾ ਜੇ।
ਹਾਂ ਆਹ
ਇਹ ਮਾਲ ਜੇ ਉਹ ਜੇ ਇਹਦੇ ਵਿੱਚ ਹੀ ਮਤਲਬ ਜਿੱਦਾਂ ਆਮ ਆਪਣੇ ਚਲੋ ਸਾਰੇ ਭੈਣ ਭਰਾ ਵੇਚਦੇ ਆ, ਉਸ ਨਾਲ ਇਹ 35-36 ਹਜ਼ਾਰ ਦੀ ਜੇ, ਹੈ ਕਿ ਨਹੀਂ?
ਇਹ ਆਹੋ, ਹਾਂ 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 ਹਾਂ,
ਪਰ ਨਹੀਂ, ਜਦੋਂ ਅਸੀਂ ਨਾ ਉਹ
ਭਾਜੀ ਇੱਕ ਗੱਲ ਹੋ ਰਿਹਾ, ਇਹ ਆਈ ਵੀ ਹੁਣ 2 ਘੰਟੇ ਹੋ ਗਏ ਕਰਮ ਵਾਲੀ ਨੂੰ।
ਆਹ।
ਜੇ ਸਾਡੇ ਕੋਲ 2 ਦਿਨ ਹੈ ਜੀ, ਦੁੱਧ 13 14 ਕਿਲੋ ਬਣਾ ਦਾਂਗੇ।
ਅਸੀਂ ਵਧਾ ਲੈਣੇ ਦੁੱਧ, ਹਾਂ।
ਹੁਣ 10 ਕਿਲੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਚਲੇ।
ਹਾਂ ਵੀ ਚਲੋ ਇੱਕ ਦਿਹਾੜੀ ਚ ਹੁਣ ਆਉਂਦੇ ਆਉਂਦੇ ਤਾਂ ਆਪਾਂ ਕੀ ਵਧਾ ਲੈਣਾ, ਫਿਰ ਦੋ
ਹਾਂ ਬਸ
ਹੋਰ ਵੀਰ ਜੀ
ਤਿੰਨ ਦਿਨ ਟਿਕ ਗਈ ਤੇ ਫੇਰ ਹੋਰ।
ਬਸ ਬਸ।
ਗੱਲ ਏਦਾਂ ਨਾ ਵੀ ਪਰਸੋਂ ਤੇ ਆਪਾਂ ਮਤਲਬ ਵੀਡੀਓ ਚੱਲੀ ਮਾਲ ਵਿੱਚ ਆ, ਕੋਈ ਕੱਲ ਗਿਆ ਤੇ ਹੁਣ ਕੱਲ ਭੱਜ ਨੱਸ ਕੇ ਲਈਆਂ ਤੇ ਅੱਜ ਤੜਕੇ ਆਈਆਂ, ਕੋਈ ਰਾਤੀ ਆਈਆਂ।
ਹਾਂ ਆ ਲਈਆਂ ਫਿਰ ਹੁਣ ਉਹਨਾਂ ਦੇ ਵਿੱਚੋਂ ਆਪਾਂ ਗੱਲ ਕਰੀਏ ਤਾਂ ਕੋਈ ਨਾ ਕੋਈ ਵੀ ਜਿਹੜਾ ਪਸ਼ੂ ਉਹਨਾਂ ਦੇ ਵਿੱਚ ਹੈ ਨਹੀਂਗਾ, ਸਾਰੇ
ਹਾਂ ਹਾਂ, ਨਾ ਨਾ
ਨਾ ਨਾ ਭਾਜੀ,
ਨਵੇਂ ਨਕੋਰ ਪਸ਼ੂ ਆ। ਦੇ ਦਈਏ ਵੀਰ ਸਤਨਾਮ, ਚਲੋ 35 32 34 ਕੁਛ ਵੀ ਕਰ ਲਓ।
ਦੱਸੋ ਕਰੋ ਕੌਣ, ਅਸੀਂ ਨਹੀਂ, ਅਸੀਂ ਤੁਸੀਂ ਮੁਫਤ ਆਖੋਗੇ ਅਸੀਂ ਮੁਫਤ ਵੀ ਦੇ ਦਾਂਗੇ, ਦੱਸੋ।
ਹਾਂ ਤੇ ਮੈਂ ਨਾ ਕਰੀਏ ਛੋਟਾਂ ਖੁੱਲੀਆਂ ਕਰਦੀ ਆ, 30,000 ਦੇ ਵਿੱਚੋਂ ਦੋ ਕਰਦੀ ਆ ਕਿ ਕੀ ਕਰਨਾ ਹੁਣ?
ਚਲੋ ਕੋਈ ਨਹੀਂ, ਜੇ ਤੁਸੀਂ ਆ ਤਾਂ ਉਤਰਾ ਅਸੀਂ ਉਦਾਂ 30 ਤੋਂ ਪਲੱਸ ਵੇਚਦੇ ਜੋ ਕੁਝ
28 ਦੀ ਦੇ ਦਾਂਗੇ ਭਾਜੀ। ਚੱਲ ਯਾਰ ਹੋਰ ਮੰਨ ਲਓ,
ਹੋਰ ਕਰ ਲਓ, ਹੋਰ
ਉਹ ਨਹੀਂ
27 ਦੀ ਦੇ ਦਾਂਗੇ।
ਨਹੀਂ ਮੈਂ ਯਾਰ ਦੱਸ, ਜੇ ਤੁਸੀਂ ਕਹਿੰਦੇ ਜੇ ਤਾਂ ਉਦੋਂ ਵੀ ਮਾਨਤਾਨ, ਹੁਣ ਮੇਰੇ ਕਹਿਣ ਦੇ ਵਿੱਚ ਜੇ ਫਰਕ ਤੇ ਇਹਨੇ ਮਾਨਤਾਨ ਕਰਨਾ ਹੀ ਆ।
ਓਏ ਕੋਈ ਨਹੀਂ ਭਾਜੀ, 27,000 ਦੀ ਦੇ ਦਾਂਗੇ। ਆ 27,000 ਦੀ
ਆਹ ਨਹੀਂ ਕੋਈ ਚਲੋ
27 ਦੀ ਦੇ ਦੇ,
27।
ਠੀਕ ਹੈ ਜੀ।
ਕੋਈ ਗੱਲ ਨਹੀਂ, ਰਲ ਮਿਲ ਕੇ ਆ ਕੇ 27,000 ਦੀ।
ਆਹ ਲਾ ਲਓ, ਇਹ 20 ਚ ਰਹਿ ਜਾਣੀ ਆ, 5-6 ਹਜ਼ਾਰ ਦੀ ਵੱਛੀ ਆ, 2-3 ਹਜ਼ਾਰ ਕਿਰਾਇਆ ਨਿਕਲੇਗਾ, 20 ਚ ਰਹਿ ਜਾਣੀ
ਹਾਂ ਚਲੋ ਜੀ,
10 ਕਿਲੋ ਦੁੱਧ ਆ।
ਆ। 10 ਕਿਲੋ ਦੁੱਧ ਆ
ਲਓ ਜੀ 10 ਕਿਲੋ,
ਚਲੋ ਸਾਰਾ ਸਿਆਲ ਜਿੱਦਾਂ ਮਰਜ਼ੀ ਨਜ਼ਾਰੇ ਚੋਏ।
ਤੇ ਹੈਗੀ ਵੀ ਨਵੀਂ, ਇਹ ਨਹੀਂ ਕੋਈ ਪੁਰਾਣੀ ਆ।
ਬਿਲਕੁਲ 10 ਕਿਲੋ ਦੁੱਧ, ਬਾਕੀ ਵੇਰਵਾ ਤੁਹਾਨੂੰ ਮਿਲ ਗਿਆ। ਠੀਕ ਆ ਜੀ, ਵੱਛੀ ਮਗਰ ਵਿਖਾਤੀ ਆ, HF ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ।
ਹੂੰ
ਸੋ ਇਹ ਅੱਜ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਠੀਕ ਆ ਜੀ, ਮਾਲ ਸੋਇਆ ਸੋਇਆ ਵੀ ਆ, ਗੱਬਣ ਵਿੱਚ ਵੀ ਤੁਹਾਨੂੰ ਪਸ਼ੂ ਜਿਹੜੇ ਇੱਕ ਅੱਧੇ ਇੱਕ ਦੋ ਨਾਗ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ ਤੇ ਜਾਇਜ਼ ਮੁੱਲ ਆ। ਬਾਕੀ ਮੇਰਾ ਭਰਾ ਕਰੋ ਕਾਲ, ਕਰੋ ਸੰਪਰਕ ਤੇ ਇੱਕ ਸਤਨਾਮ ਨੰਬਰ ਆਪਣੇ ਕਰ ਦਈਏ ਸਾਨੂੰ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ।
ਹਾਂ ਠੀਕ ਆ ਜੀ, ਲਓ ਵੀ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਕਰੋ ਗੱਲ, ਕਰੋ ਕਾਲ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।